ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵੇੜੇ। ਹਾਏ ਹਰਦਮ ਮੈਨੂੰ ਪੈਣ ਭੁਲੇਖੇ ਜਿਵੇਂ ਪੁੱਤ ਗਿਆ ਹੋਵੇ ਆ, ਉੱਡ ਜਾ ਕਾਵਾਂ ਵੇ, ਮੇਰੇ ਪੁੱਤ ਨੂੰ ਸੁਨੇਹਾ ਜਾ ਕੇ ਲਾ, ਉੱਡ ਜਾ ਕਾਵਾਂ ਵੇ, ਮੇਰੇ ਪੁੱਤ ਨੂੰ ਸੁਨੇਹਾ ਜਾ ਕੇ ਲਾ।
ਆ ਕਿਆ ਬਹੁਤ ਖੂਬ।
ਹੋ ਸੰਨ 47 ਦੁੱਖ ਝੱਲੇ ਬੇਹਿਸਾਬ, ਫਿਰਕੂ ਦੰਗਿਆਂ ਦਾ ਕੋਈ ਰਿਹਾ ਨਾ ਹਿਸਾਬ, ਨਨਕਾਣਾ ਰਹਿ ਗਿਆ ਉਧਰ ਨਾਲੇ ਜਿਹਲਮ ਚਨਾਬ, ਸਾਡਾ ਵੰਡਿਆ ਗਿਆ ਸੀ ਪੰਜਾਬ।
ਪੰਜਾਬ। ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ power of social unity. Programme ਮਹਿਫਲ ਦੇ ਵਿੱਚ ਪੂਰੀ ਦੁਨੀਆ ਦਾ ਸਵਾਗਤ ਕਰਦੇ ਹਾਂ ਜੀ। ਤੁਸੀਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਾਡੇ ਇਸ ਪ੍ਰੋਗਰਾਮ ਨੂੰ ਬੜੀ ਸ਼ਿੱਦਤ ਦੇ ਨਾਲ ਵੇਖਦੇ ਹੋ, ਬੜਾ ਪਿਆਰ, ਬੜਾ ਸਤਿਕਾਰ ਤੇ ਬੜੀ ਇੱਜ਼ਤ ਦਿੰਦੇ ਹੋ ਔਰ ਸਾਡਾ ਵੀ ਹੌਸਲਾ ਵੱਧਦਾ ਹੈ ਜਦੋਂ ਤੁਸੀਂ ਆਪਣੇ ਸੂਝ ਦੇ ਮੁਤਾਬਕ ਕਮੈਂਟ ਦਿੰਦੇ ਹੋ ਔਰ ਸਾਡੇ ਸਾਹਿਤਕਾਰਾਂ ਨੂੰ ਪ੍ਰਮੋਟ ਕਰਦੇ ਹੋ। ਸੋ ਉਸ ਪ੍ਰੋਗਰਾਮ ਦੀ ਐਪੀਸੋਡ ਨੂੰ ਆਪਾਂ ਅੱਗੇ ਤੋਰਦੇ ਹਾਂ ਜੀ। ਅੱਜ POSU-NAMA ਚੈਨਲ ਦੀ ਟੀਮ ਬੈਠੀ ਹੈ ਜੀ ਇਸ ਸਮੇਂ ਲੁਧਿਆਣੇ ਦੇ ਵਿੱਚ ਔਰ ਮੇਰੇ ਨਾਲ ਇੱਕ ਅਜਿਹੇ ਮਤਲਬ ਸਾਹਿਤਕਾਰ ਜੁੜੇ ਨੇ ਜੋ ਗਵਰਨਮੈਂਟ ਪੋਸਟ ਤੋਂ ਰਿਟਾਇਰ ਹੋਏ ਨੇ ਬਿਜਲੀ ਬੋਰਡ ਦੇ ਵਿੱਚੋਂ, ਲੇਕਿਨ ਬਿਜਲੀ ਬੋਰਡ ਦੇ ਵਿੱਚ ਹੁੰਦਿਆਂ ਹੋਇਆਂ ਕਿਤੇ ਨਾ ਕਿਤੇ ਜਿਹੜੀ ਸਾਹਿਤਿਕ ਦੀ ਚੇਟਕ ਸੀ ਉਹ ਬਰਕਰਾਰ ਰਹੀ। ਕਹਿੰਦੇ ਕਿ ਬੱਚਾ ਉਹੀ ਸਿੱਖਦਾ ਜੋ ਪਰਿਵਾਰ ਦੇ ਵਿੱਚ ਵਿਚਰ ਰਿਹਾ ਹੋਵੇ। Child is the father of man. ਬੱਚਾ ਆਦਮੀ ਦਾ ਪਿਤਾ ਹੈ ਔਰ ਆਪਾਂ ਬੱਚਿਆਂ ਤੋਂ ਵੀ ਬਹੁਤ ਕੁਝ ਸਿੱਖਦੇ ਹਾਂ ਔਰ ਸਿਆਣਿਆਂ ਤੋਂ ਤਾਂ ਆਪਾਂ ਸਿੱਖਦੇ ਸਿੱਖਦੇ ਹਾਂ। ਕਿਤੇ ਨਾ ਕਿਤੇ ਜਿਸ ਸਾਹਿਤਕਾਰ ਨੂੰ ਮੈਂ ਆਪ ਸਭ ਦੇ ਰੂਬਰੂ ਕਰਵਾਉਣ ਜਾ ਰਿਹਾ, ਉਹਨਾਂ ਦੇ ਪਿਤਾ ਸ਼੍ਰੀ ਲਿਖਦੇ ਹੁੰਦੇ ਸੀ, ਲੇਕਿਨ ਹੌਲੀ ਹੌਲੀ ਉਹ ਜਿਹੜੀ ਚੇਟਕ ਹੈ, ਉਹ ਜਿਹੜੀ ਇੱਕ ਰੁਚੀ ਹੈ, ਉਹ ਉਹਨਾਂ ਦੇ ਸਾਹਿਬਜ਼ਾਦੇ ਤੇ ਆ ਗਈ ਔਰ ਉਹਨਾਂ ਨੇ ਵੀ ਲਿਖਣਾ ਸ਼ੁਰੂ ਕਰ ਦਿੱਤਾ ਹੈ, ਕਹਾਣੀਆਂ ਦੇ ਰੂਪ ਵਿੱਚ ਔਰ ਕਵਿਤਾਵਾਂ ਦੇ ਰੂਪ ਵਿੱਚ ਜਾਂ ਫਿਰ ਗੀਤਾਂ ਦੇ ਰੂਪ ਵਿੱਚ। ਮਗਦਾ ਰਹੀਂ ਵੀ ਸੂਰਜਾ ਕਮੀਆਂ ਦੇ ਵਿਹੜੇ, ਔਰ ਇਹ ਸੰਤ ਰਾਮ ਉਦਾਸੀ ਜੀ ਦਾ ਗੀਤ ਜਦੋਂ ਵੀ ਅੱਜ ਵੀ ਸਾਨੂੰ ਆਹੇ ਵਗਾਹੇ ਯਾਦ ਆਉਂਦਾ ਹੈ ਤੇ ਸੱਚਮੁੱਚ ਸਾਡੇ ਕਦਮ ਉੱਥੇ ਦੀ ਉੱਥੇ ਰੁਕ ਜਾਂਦੇ ਨੇ। ਔਰ ਅੱਜ ਜਿਸ ਸਾਹਿਤਕਾਰ ਨੂੰ ਮੈਂ ਤੁਹਾਡੀ ਨਜ਼ਰ ਕਰਨ ਜਾ ਰਿਹਾ, ਉਹ ਵੀ ਇਸ ਗੀਤ ਨੂੰ ਬਖੂਬੀ ਗੁਣਗੁਣਾਉਂਦੇ ਨੇ। ਉਹ ਇੱਕ ਨਾਮ ਹੈ ਸਾਹਿਤ ਦੀ ਦੁਨੀਆ ਦੇ ਵਿੱਚ, ਬੜੇ ਪਿਆਰੇ, ਬੜੇ ਸੁਰੀਲੇ ਔਰ ਮਿਲਣ ਸੁਭਾਅ ਦੇ ਮਾਲਕ ਨੇ ਸਰਦਾਰ ਕੇਵਲ ਸਿੰਘ ਹੀਰਾ ਜੀ। ਔਰ ਉਹਨਾਂ ਦੇ ਨਾਲ ਉਹਨਾਂ ਦੇ ਸਾਹਿਤਿਕ ਸਫ਼ਰ ਨੂੰ ਲੈ ਕੇ ਕਰਦੇ ਹਾਂ ਆਪਾਂ ਗੱਲਬਾਤ। ਹੀਰਾ ਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਹੋਤਾ ਸਾਹਿਬ, ਬਹੁਤ ਬਹੁਤ ਤੁਹਾਨੂੰ ਸਤਿ ਸ੍ਰੀ ਅਕਾਲ, ਪਿਆਰ ਭਰੀ ਸਤਿ ਸ੍ਰੀ ਅਕਾਲ, ਬਹੁਤ ਬਹੁਤ ਤੁਹਾਡਾ ਧੰਨਵਾਦ।
ਕਿਆ ਬਾਤ। ਇਹ ਹੀਰਾ ਸ਼ਬਦ ਕਿੱਥੋਂ ਆਇਆ ਸਰ?
ਇਹ ਹੀਰਾ ਸਾਡਾ ਗੋਤ ਹੀ ਆ ਜੀ।
ਅੱਛਾ
ਹਾਂਜੀ, ਇਹ ਸਬ ਕਾਸਟ ਆ ਸਾਡੀ ਅਤੇ ਨਾਮ ਮੇਰਾ ਕੇਵਲ ਸਿੰਘ, ਕੇਵਲ ਸਿੰਘ ਹੀਰਾ, ਹੀਰਾ ਸਾਡੀ ਸਬ ਕਾਸਟ
ਜੀ ਜੀ, ਮਤਲਬ ਸਾਹਿਤਕਾਰ ਹੁੰਦੇ ਹੀ ਹੀਰੇ ਆ, ਇਹ ਕੁਦਰਤ ਵੱਲੋਂ ਹੀ ਆ ਵੈਸੇ,
ਇਹ ਕਹਿ ਸਕਦੇ ਹਾਂ ਜੀ।
ਕਿਉਂਕਿ ਸਾਹਿਤ ਲਿਖਣਾ ਆਮ ਬੰਦੇ ਦੀ ਪਕੜ 'ਚ ਨਹੀਂ ਆਉਂਦਾ। ਸਾਹਿਤ, ਮੈਂ ਸਾਹਿਤਕਾਰਾਂ ਨੂੰ ਇੰਟਰਵਿਊ ਕਰ ਸਕਦਾ ਲੇਕਿਨ ਇੱਕ ਸ਼ਬਦ ਨਹੀਂ ਲਿਖ ਸਕਦਾ।
ਇਹ ਬਿਲਕੁਲ ਤੁਸੀਂ ਸੱਚ ਕਿਹਾ ਜੀ। ਮੇਰੇ ਫਾਦਰ ਸਾਹਿਬ ਟੀਚਰ ਰਿਟਾਇਰ ਹੋਏ ਨੇ ਮਾਸਟਰ ਬਾਬੂ ਸਿੰਘ ਜੀ।
ਜੀ, ਹੂੰ
ਉਹ ਲਿਖਦੇ ਹੁੰਦੇ ਸੀਗੇ ਅਤੇ ਹੌਲੀ ਹੌਲੀ ਉਹਨਾਂ ਤੋਂ ਚੇਟਕ ਮੈਨੂੰ ਲੱਗ ਗਈ।
ਹੂੰ
ਜਦੋਂ ਮੈਂ PSPCL ਦੇ ਵਿੱਚੋਂ ਐਜ ਏ ਅਸਿਸਟੈਂਟ ਐਕਸੀਅਨ ਮੈਂ ਰਿਟਾਇਰ ਹੋਇਆ ਅਤੇ ਰਿਟਾਇਰਮੈਂਟ ਤੋਂ ਬਾਅਦ ਮੈਨੂੰ ਸਮਾਂ ਮਿਲ ਗਿਆ ਮੇਰੇ ਫਾਦਰ ਸਾਹਿਬ ਦੀਆਂ ਲੀਹਾਂ 'ਤੇ ਚੱਲਣ ਦਾ।
ਜੀ ਕਿਆ ਬਾਤ।
ਅਤੇ ਫਿਰ ਮੈਂ ਹੌਲੀ ਹੌਲੀ ਮੈਨੂੰ ਲਿਖਣ ਦੀ ਚੇਟਕ ਲੱਗ ਗਈ।
ਅੱਛਾ ਹੀਰਾ ਜੀ, ਵੈਸੇ ਕਿੱਥੋਂ, ਕਿਹੜੇ ਪਿੰਡ ਤੋਂ ਸੰਬੰਧਿਤ ਹੋ, ਕਿਹੜਾ ਜ਼ਿਲ੍ਹਾ ਲੱਗਦਾ ਹੈ? ਅੱਜ ਕੱਲ੍ਹ ਲੁਧਿਆਣੇ ਵਿੱਚ ਸੈਟਲਡ ਹੋ, ਕੀ ਡਿਸਟ੍ਰਿਕਟ ਲੁਧਿਆਣੇ ਦੇ ਨਾਲ ਹੀ ਸੰਬੰਧਿਤ ਸੀ ਜਾਂ ਪਹਿਲਾਂ ਕਿਸੇ ਹੋਰ ਜ਼ਿਲ੍ਹੇ ਦੇ ਨਾਲ ਸੰਬੰਧਿਤ ਸੀ?
ਸਹੋਤਾ ਸਾਹਿਬ ਮੇਰਾ ਪਿੰਡ ਹੈ ਜੀ, ਜਗਰਾਉਂ ਤੋਂ 16 ਕਿਲੋਮੀਟਰ ਦੂਰ ਆ।
ਕਿਆ ਬਾਤ।
ਲੁਧਿਆਣੇ ਡਿਸਟ੍ਰਿਕਟ ਦਾ ਇਹ ਅਖੀਰਲਾ ਪਿੰਡ ਆ।
ਅੱਛਾ ਜੀ।
ਹਾਂਜੀ, ਸਾਡੇ ਪਿੰਡ ਤੋਂ ਅੱਗੇ ਤਿੰਨ ਡਿਸਟ੍ਰਿਕਟ ਸ਼ੁਰੂ ਹੋ ਜਾਂਦੇ ਨੇ, ਡਿਸਟ੍ਰਿਕਟ ਸੰਗਰੂਰ ਅਤੇ ਡਿਸਟ੍ਰਿਕਟ ਬਰਨਾਲਾ ਅਤੇ ਡਿਸਟ੍ਰਿਕਟ ਮੋਗਾ।
ਜੀ, ਮੋਗਾ, ਬਿਲਕੁਲ।
ਮੈਂ ਤੁਹਾਨੂੰ ਆਪਣੇ ਪਿੰਡ ਬਾਰੇ ਜਾਣਕਾਰੀ ਥੋੜ੍ਹੀ ਦੇਣਾ ਚਾਹੁੰਦਾ। ਇਤਿਹਾਸਕ ਪਿੰਡ ਆ ਸਾਡਾ।
ਅੱਛਾ ਜੀ।
ਹਾਂ, ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਉੱਥੇ ਆਏ ਵੇ ਨੇ।
ਜੀ,
ਕਿਸੇ ਟਾਈਮ ਮੁਗਲਾਂ ਦੇ ਰਾਜ ਸਮੇਂ ਇਹ ਰਾਜਧਾਨੀ ਹੁੰਦਾ ਸੀ ਸਾਡਾ ਪਿੰਡ।
ਕਿਆ ਬਾਤ।
ਰਾਜੇ ਜਨਕ ਦਾ ਇੱਥੇ ਰਾਜ ਹੁੰਦਾ ਸੀਗਾ।
ਅੱਛਾ ਜੀ।
ਹਾਂਜੀ, ਸਾਡੇ ਪਿੰਡ ਦਾ ਨਾਂ ਪਹਿਲਾਂ ਸੀਗਾ ਅਠੂਰ।
ਅਠੂਰ।
ਹਾਂਜੀ, ਪੁਰਾਣੇ ਬਜ਼ੁਰਗ ਦੱਸ ਦਿੰਦੇ ਨੇ, ਇਤਿਹਾਸ ਦੱਸਦਾ ਵੀ 7 ਵੇਰੀ ਢਾਹ ਕੇ 8ਵੇਂ ਵੇਰੀ ਸਾਡਾ ਪਿੰਡ ਆ ਜਿਹੜਾ ਉਹ ਵੱਜਿਆ ਸੀਗਾ।
ਕਿਆ ਬਾਤ।
ਇਸ ਕਰਕੇ ਇਹਦਾ ਪਿੰਡ ਆ ਜਿਹੜਾ ਅਠੂਰ ਪੈ ਗਿਆ। ਅਠੂਰ ਤੋਂ ਹੌਲੀ ਹੌਲੀ ਹਠੂਰ ਪੈ ਗਿਆ।
ਹੂੰ
ਅੱਜ ਇਹ ਸਾਡਾ ਪਿੰਡ ਹਠੂਰ ਦੇ ਨਾਮ 'ਤੇ ਮਸ਼ਹੂਰ ਹੈ ਜੀ, ਇਤਿਹਾਸਕ ਪਿੰਡ ਆ।
ਜੀ।
ਅਤੇ
ਅੱਛਾ ਹੀਰਾ ਜੀ, ਜਿਵੇਂ ਤੁਸੀਂ ਦੱਸਿਆ ਕਿ ਪਿਤਾ ਜੀ ਲਿਖਦੇ ਹੁੰਦੇ ਸੀਗੇ, ਔਰ ਤੁਹਾਨੂੰ ਹੀ ਸ਼ੌਕ ਪਿਆ ਜਾਂ ਤੁਹਾਡੇ ਬਾਕੀ ਜਿਹੜੇ ਭੈਣ ਭਰਾ ਸੀ ਉਹ ਵੀ ਕਿਤੇ ਨਾ ਕਿਤੇ ਨਕਲ ਮਾਰ ਕੇ ਸਾਡੇ ਵਾਂਗੂ ਕੁਛ ਨਾ ਕੁਛ ਲਿਖਦੇ ਸੀ?
ਨਹੀਂ, ਮੈਂ ਹੀ ਆ ਜੀ ਜਿਹਨੂੰ ਸ਼ੌਕ ਪਿਆ।
ਅੱਛਾ ਜੀ।
ਹਾਂਜੀ, ਬਾਕੀ ਹੋਰ ਸਾਡੇ ਪਰਿਵਾਰ 'ਚੋਂ ਨਹੀਂ ਕੋਈ ਲਿਖਦਾ।
ਕੋਈ ਨਹੀਂ ਸੀਗਾ।
ਹਾਂਜੀ ਹਾਂਜੀ।
ਕਿਸ ਤਰ੍ਹਾਂ ਦੀਆਂ ਮਤਲਬ ਕਵਿਤਾਵਾਂ, ਗੀਤ, ਗਜ਼ਲ ਸਮਾਜਿਕ ਲਿਖਦੇ ਹੋ, ਆਰਥਿਕ ਲਿਖਦੇ ਹੋ, ਰਾਜਨੀਤਿਕ ਲਿਖਦੇ ਹੋ, ਕਿਸ ਤਰ੍ਹਾਂ ਦੇ ਮਤਲਬ ਤੁਹਾਡੇ ਵਿਸ਼ੇ ਕਿਸ ਤਰ੍ਹਾਂ ਦੇ ਹੁੰਦੇ ਨੇ?
ਮੇਰੀਆਂ ਕਵਿਤਾਵਾਂ ਦੇ ਵਿੱਚ ਔਰ ਗੀਤਾਂ ਦੇ ਵਿੱਚ ਸਾਰੇ ਪੱਖ ਨੇ ਜੀ, ਸਾਰੇ ਵਿਸ਼ਿਆਂ ਨੂੰ ਮੈਂ ਛੂਹਿਆ ਵਾ।
ਜੀ।
ਅਤੇ ਵਾਤਾਵਰਨ 'ਤੇ ਵੀ ਕਵਿਤਾਵਾਂ ਲਿਖੀਆਂ ਨੇ ਅਤੇ ਨਸ਼ਿਆਂ 'ਤੇ ਵੀ ਕਵਿਤਾਵਾਂ ਲਿਖੀਆਂ ਨੇ ਅਤੇ ਦਾਜ ਦਹੇਜ 'ਤੇ ਵੀ ਕਵਿਤਾਵਾਂ ਲਿਖੀਆਂ ਨੇ।
ਵਾਹ। ਮਤਲਬ ਸਮਾਜਿਕ ਤੌਰ 'ਤੇ ਉਹ ਵਿਸ਼ੇ ਸਾਰੇ ਲੈਂਦੇ ਜੋ ਕੁਰੀਤੀਆਂ ਨਾਲ ਕਿਤੇ ਨਾ ਕਿਤੇ ਲੋਕਾਂ ਨੂੰ ਜਾਗਰੂਕ ਕਰਦੇ ਨੇ।
ਸਮਾਜਿਕ ਵੀ, ਹਾਂਜੀ, ਬਿਲਕੁਲ ਜੀ ਬਿਲਕੁਲ। ਮੈਂ ਆਪਣੀ ਕਵਿਤਾਵਾਂ ਦੇ ਵਿੱਚ, ਗੀਤਾਂ ਦੇ ਵਿੱਚ ਇਹ ਵਿਸ਼ੇ ਮੈਂ ਲੈਂਦਾ ਜੀ।
ਰਿਸ਼ਤੇ, ਅੱਜ ਰਿਸ਼ਤੇ ਕਿਤੇ ਨਾ ਕਿਤੇ ਉਹ ਮਾਂ ਦਾ ਰਿਸ਼ਤਾ ਹੈ, ਬਾਪ ਦਾ ਰਿਸ਼ਤਾ, ਪੁਰਾਣੇ ਸਮੇਂ ਦੀ ਗੱਲ ਕਰ ਲਈਏ, ਅੱਜ ਵਕਤ ਦੇ ਕਿਤੇ ਸਮੇਂ ਦੀ ਘਾਟ ਕਰਕੇ ਉਹ ਰਿਸ਼ਤੇ ਕਿਤੇ ਨਾ ਕਿਤੇ ਹਾਸ਼ੀਏ ਵੱਲ ਜਾ ਰਹੇ ਨੇ। ਕੀ ਤੁਸੀਂ ਮਾਂ ਦੇ ਉਸ ਪਿਆਰ ਨੂੰ ਕਦੇ ਆਪਣੀ ਕਵਿਤਾ ਦਾ ਹਿੱਸਾ ਬਣਾਇਆ ਸਰ?
ਹਾਂਜੀ ਬਿਲਕੁਲ, ਬਹੁਤ ਵਧੀਆ ਤੁਸੀਂ ਇਹ ਮੈਨੂੰ ਸਵਾਲ ਪੁੱਛਿਆ। ਮੈਂ ਜਿਹੜੀ ਮਾਂ ਹੁੰਦੀ ਆ ਜੀ, ਇਹ ਮਾਂ ਦਾ ਦੇਣ ਤਾਂ ਆਪਾਂ ਕੋਈ ਨਹੀਂ ਦੇ ਸਕਦਾ। ਅਤੇ ਮੈਂ ਮਾਂ 'ਤੇ ਵੀ ਲਿਖਿਆ ਅਤੇ ਉਸ ਤੋਂ ਬਾਅਦ ਜਿਹੜੇ ਆਪਣੇ ਫਾਦਰ ਸਾਹਿਬ ਨੇ ਉਹਨਾਂ ਦਾ ਦੇਣ ਵੀ ਅਸੀਂ ਦੇ ਨਹੀਂ ਸਕਦੇ।
ਹੂੰ ਹੂੰ ਨਹੀਂ ਦੇ ਸਕਦੇ, ਬਿਲਕੁਲ।
ਹਾਂਜੀ, ਮੈਂ ਮਾਂ 'ਤੇ ਵੀ ਲਿਖਿਆ, ਮੈਂ ਫਾਦਰ 'ਤੇ ਵੀ ਲਿਖਿਆ ਅਤੇ ਮੈਂ ਸਾਰੇ ਵਿਸ਼ਿਆਂ ਦੇ ਨੂੰ ਛੂਹਿਆ।
ਦੋਸਤੋ, ਮੈਂ ਦੇਖ ਰਿਹਾ ਹੀਰਾ ਜੀ ਦਾ ਮਨ ਵੀ ਭਾਵੁਕ ਹੋ ਜਾਂਦਾ। ਆਪਾਂ ਜਦੋਂ ਵੀ ਮਾਂ ਦੀ ਗੱਲ ਕਰਦੇ ਹਾਂ, ਕਿਉਂਕਿ ਮਾਂ ਦਾ ਪਿਆਰ ਜ਼ਿੰਦਗੀ ਦੇ ਵਿੱਚ ਇੰਨਾ ਪਵਿੱਤਰ, ਔਰ ਉਹ ਜਿੱਡੀ ਵੱਡੀ ਮੁਸ਼ਕਲ ਕਿਉਂ ਨਾ ਪਰਿਵਾਰ ਤੇ ਹੋਵੇ, ਬਸ ਮਾਂ ਦੇ ਛੋਟੀ ਜਿਹੀ ਗੱਲ ਕਰਕੇ ਉਹ ਸਾਰੀ ਦੀ ਸਾਰੀ ਜਿਹੜੀ ਮੁਸ਼ਕਲ ਹੈ ਇੱਕਦਮ ਹੱਲ ਹੋ ਜਾਂਦੀ ਹੈ। ਮੈਂ ਬੜੀ ਨਜ਼ਦੀਕ ਤੋਂ ਮਾਂ ਨੂੰ ਦੇਖਿਆ ਹੈ, ਮਾਂ ਦਾ ਪਿਆਰ ਹੰਢਾਇਆ ਹੋਇਆ ਹੈ, ਲੇਕਿਨ ਮੈਂ ਕਦੇ ਵੀ ਜ਼ਿੰਦਗੀ 'ਚ ਉਹਨਾਂ ਨੂੰ ਲੇਟ ਸ਼ਬਦ ਦੇ ਨਾਲ ਸੰਬੋਧਿਤ ਨਹੀਂ ਕੀਤਾ। She always with me, ਔਰ ਅੱਜ ਵੀ ਉਹ ਸਾਡੇ ਪਰਿਵਾਰ ਦੇ ਨਾਲ ਹੈ। ਹਮੇਸ਼ਾ ਉਹਨਾਂ ਦਾ ਮਤਲਬ ਆਸ਼ੀਰਵਾਦ ਲੈ ਕੇ ਘਰੋਂ ਚੱਲੀਦਾ। ਫਿਰ ਮਾਂ ਦੀ ਗੱਲ ਹੋਈ ਹੈ ਤਾਂ ਦੋਸਤੋ, ਆਪਾਂ ਹੀਰਾ ਸਾਹਿਬ ਦੀ ਲਿਖੀ ਹੋਈ ਮਾਂ ਤੇ ਇੱਕ ਕਵਿਤਾ ਜਿਹੜੀ ਹੈ ਉਹ ਆਪਾਂ ਸੁਣਨੀ ਚਾਹੁੰਦੇ ਹਾਂ, ਔਰ ਅਸੀਂ ਚਾਹੁੰਦੇ ਹਾਂ ਕਿ ਆਪਣੀ ਲਿਖੀ ਹੋਈ ਕਵਿਤਾ ਦਾ ਅੱਜ ਦੇ ਪ੍ਰੋਗਰਾਮ ਦਾ ਆਗਾਜ਼ ਜਿਹੜਾ ਹੈ ਉਹ ਮਾਂ ਕਵਿਤਾ ਦੇ ਨਾਲ ਹੀ ਕੀਤਾ ਜਾਵੇ। ਔਰ ਦੋਸਤੋ, ਜੇਕਰ ਤੁਸੀਂ ਵੀ ਪੰਜਾਬੀ ਸਾਹਿਤ ਦੇ ਨਾਲ ਕੁਝ ਵੰਨਗੀ ਲਿਖਦੇ ਹੋ, ਗੀਤ ਲਿਖਦੇ ਹੋ, ਗਜ਼ਲ ਲਿਖਦੇ ਹੋ, ਨਜ਼ਮ ਲਿਖਦੇ ਹੋ, ਜਾਂ ਫਿਰ ਮਿੰਨੀ ਕਹਾਣੀ, ਨਾਵਲ ਜਾਂ ਫਿਰ ਵੱਡੀ ਕਹਾਣੀ, ਤਾਂ ਟੀਵੀ ਸਕਰੀਨ ਦੇ ਉੱਪਰ ਜਿਹੜਾ ਨੰਬਰ ਚੱਲ ਰਿਹਾ, ਕਿਸੇ ਨੰਬਰ 'ਚੋਂ ਵੀ ਤੁਸੀਂ ਡਾਇਲ ਕਰੋ, ਸਾਡੇ ਨਾਲ ਸਿੱਧੀ ਗੱਲਬਾਤ ਕਰੋ। ਆਉਣ ਵਾਲੇ ਦਿਨਾਂ ਵਿੱਚ ਤੁਸੀਂ ਵੀ ਮਹਿਫਲ ਪ੍ਰੋਗਰਾਮ ਦਾ ਹਿੱਸਾ ਬਣ ਸਕਦੇ ਹੋ। ਸੋ ਆਪਾਂ ਹੀਰਾ ਜੀ ਕੋਲ ਚੱਲਦੇ ਹਾਂ, ਸੁਣਦੇ ਹਾਂ ਉਹਨਾਂ ਦੀ ਲਿਖੀ ਹੋਈ ਮਾਂ ਸ਼ਬਦ ਤੇ ਮਾਂ ਦੇ ਸੱਚੇ ਸੁੱਚੇ ਪਿਆਰ ਨੂੰ ਕਿਸ ਤਰ੍ਹਾਂ ਉਹਨਾਂ ਨੇ ਪੇਸ਼ ਕੀਤਾ ਹੈ। ਆਓ ਮਾਰਦੇ ਹਾਂ ਉਹਨਾਂ ਤੇ ਇੱਕ ਨਜ਼ਰ। ਸਰ, ਤਿਆਰ ਹੋ? ਟਾਈਟਲ ਕੀ ਦਿੱਤਾ ਹੈ ਤੁਸੀਂ ਮਾਂ ਦੀ ਇਸ ਕਵਿਤਾ ਦਾ?
ਟਾਈਟਲ ਇਹਦਾ ਹੈ ਜੀ ਮੇਰੀ ਮਾਂ।
ਮੇਰੀ ਮਾਂ, ਹਾਏ।
ਹਾਂਜੀ, ਮੇਰੀ ਮਾਂ।
ਜੀ।
ਮਾਂ ਮੇਰੀ ਤੂੰ ਕਿੰਨੀ ਪਿਆਰੀ, ਤੇਰੀ ਸੂਰਤ ਭੋਲੀ ਭਾਲੀ।
ਹਾਂ, ਬਹੁਤ ਖੂਬ।
ਮਾਂ ਮੇਰੀ ਤੂੰ ਕਿੰਨੀ ਪਿਆਰੀ, ਤੇਰੀ ਸੂਰਤ ਭੋਲੀ ਭਾਲੀ, ਬੱਚਿਆਂ ਦੀ ਤੂੰ ਪਾਲਣਹਾਰੀ, ਤੂੰ ਹੈ ਸਾਰੇ ਜੱਗ ਤੋਂ ਨਿਆਰੀ, ਮਾਂ ਮੇਰੀ ਤੂੰ ਕਿੰਨੀ ਪਿਆਰੀ।
ਕਿੰਨੀ ਪਿਆਰੀ, ਬਹੁਤ ਖੂਬ ਹੀਰਾ ਸਾਹਿਬ, ਬਹੁਤ ਖੂਬ।
ਆਪ ਮਾਂ ਤੂੰ ਗਿੱਲੇ ਸੌਂਦੀ, ਬੱਚਿਆਂ ਨੂੰ ਸੁੱਕੀ ਥਾਂ ਪਾਉਂਦੀ।
ਪਾਉਂਦੀ, ਬਿਲਕੁਲ।
ਆਪ ਮਾਂ ਤੂੰ ਗਿੱਲੇ ਸੌਂਦੀ, ਬੱਚਿਆਂ ਨੂੰ ਸੁੱਕੀ ਥਾਂ ਪਾਉਂਦੀ, ਜੇ ਬੱਚਿਆਂ ਤੇ ਭੀੜ ਹੈ ਪੈਂਦੀ, ਆਪਾ ਵਾਰਨ ਦੀ ਕਰਦੀ ਤਿਆਰੀ, ਮਾਂ ਮੇਰੀ ਤੂੰ ਕਿੰਨੀ ਪਿਆਰੀ।
ਕਿੰਨੀ ਪਿਆਰੀ, ਬਹੁਤ ਅੱਛਾ, ਬਹੁਤ ਅੱਛਾ।
ਮਾਂ ਦਾ ਦੇਣ ਨਹੀਂ ਜੀ ਦੇ ਸਕਦੇ।
ਨਹੀਂ ਦੇ ਸਕਦੇ ਜੀ, ਬਿਲਕੁਲ।
ਤੇਰੀ ਫੁਲਵਾੜੀ ਦੇ ਫੁੱਲ ਬੱਚੇ, ਤੂੰ ਹੈ ਫੁੱਲਾਂ ਦੀ ਫੁਲਵਾੜੀ।
ਹਾਂ।
ਤੇਰੀ ਫੁਲਵਾੜੀ ਦੇ ਫੁੱਲ ਬੱਚੇ, ਤੂੰ ਹੈ ਫੁੱਲਾਂ ਦੀ ਫੁਲਵਾੜੀ, ਤੂੰ ਹੈ ਸਾਰੇ ਜੱਗ ਦੀ ਜਨਨੀ, ਬਾਬਾ ਨਾਨਕ ਕਹਿ ਗੱਲ ਸਾਰੀ, ਕਹਿ ਗਏ ਗੱਲ ਸਾਰੀ।
ਬਿਊਟੀਫੁਲ, ਬਿਊਟੀਫੁਲ।
ਤੂੰ ਹੈ ਸਾਰੇ ਜੱਗ ਦੀ ਜਨਨੀ, ਬਾਬਾ ਨਾਨਕ ਕਹਿ ਗਏ ਗੱਲ ਸਾਰੀ, ਮਾਂ ਤੂੰ ਮੇਰੀ ਕਿੰਨੀ ਪਿਆਰੀ।
ਬਹੁਤ ਅੱਛਾ।
ਕਹਿੰਦੇ ਰੱਬ ਨੇ ਸਵਰਗ ਬਣਾਏ, ਤੈਥੋਂ ਲੈ ਕੇ ਛਾਂ ਉਧਾਰੀ।
ਹਾਂ, ਕਹਿੰਦੇ ਰੱਬ ਨੇ ਬਹੁਤ ਅੱਛਾ।
ਸਵਰਗ ਬਣਾਏ, ਤੈਥੋਂ ਲੈ ਕੇ ਛਾਂ ਉਧਾਰੀ। ਮਾਂ ਤੋਂ ਛਾਂ ਉਧਾਰੀ ਲੈ ਕੇ ਰੱਬ ਨੇ ਸਵਰਗ ਬਣਾਏ।
ਨੈਚੁਰਲੀ।
ਕਹਿੰਦੇ ਰੱਬ ਨੇ ਸਵਰਗ ਬਣਾਏ, ਤੈਥੋਂ ਲੈ ਕੇ ਛਾਂ ਉਧਾਰੀ, ਹੀਰਾ ਪੁੱਤ ਤੈਨੂੰ ਕਰੇ ਸਲਾਮਾਂ, ਮੱਥਾ ਟੇਕੇ ਵਾਰੀ ਵਾਰੀ।
ਹਾਏ, ਕਿਆ ਬਾਤ ਹੈ! ਦੁਬਾਰਾ ਪਲੀਜ਼, ਦੁਬਾਰਾ ਸਤਰਾਂ ਬੋਲਿਓ।
ਕਹਿੰਦੇ ਰੱਬ ਨੇ ਸਵਰਗ ਬਣਾਏ, ਤੈਥੋਂ ਲੈ ਕੇ ਛਾਂ ਉਧਾਰੀ, ਹੀਰਾ ਪੁੱਤ ਕਰੇ ਤੈਨੂੰ ਸਲਾਮਾਂ, ਮੱਥਾ ਟੇਕੇ ਵਾਰੀ ਵਾਰੀ, ਮੱਥਾ ਟੇਕੇ ਵਾਰੀ ਵਾਰੀ, ਮਾਂ ਮੇਰੀ ਤੂੰ ਕਿੰਨੀ ਪਿਆਰੀ, ਤੇਰੀ ਸੂਰਤ ਭੋਲੀ ਭਾਲੀ।
ਵਾਰੀ ਵਾਰੀ, ਬਹੁਤ ਅੱਛਾ, ਬਹੁਤ ਖੂਬ, ਬਹੁਤ ਖੂਬ। ਔਰ ਕਿੰਨਾ ਖੂਬਸੂਰਤ ਲਿਖਿਆ ਹੈ। ਸ਼ਬਦ ਨੇ ਸ਼ਬਦਾਂ ਦੇ ਜਾਦੂਗਰ। ਮੈਂ ਸਾਹਿਤਕਾਰਾਂ ਨੂੰ ਇੱਕ ਸ਼ਬਦ ਹੋਰ ਦਿੰਦਾ ਹੁੰਦਾ ਕਿ ਤਾਂ ਸ਼ਬਦਾਂ ਦੇ ਜਾਦੂਗਰ ਨੇ। ਅਸਲ ਵਿੱਚ ਇਹਨਾਂ ਦੀ ਪਿਟਾਰੀ ਦੇ ਵਿੱਚ ਇੰਨੇ ਕੁ ਸ਼ਬਦ ਹੁੰਦੇ ਨੇ ਕਿ ਜਿਹੜਾ ਸ਼ਬਦ ਫਿੱਟ ਆਉਂਦਾ ਹੈ ਉਸੇ ਸ਼ਬਦ ਦੀ ਚੋਣ ਇਹ ਕਰ ਲੈਂਦੇ ਨੇ। ਮਾਂ ਤੂੰ ਕਿੰਨੀ ਪਿਆਰੀ ਸ਼ਬਦ ਦੇ ਵਿੱਚ ਹੀ ਸੰਸਾਰ ਆ ਗਿਆ, ਪੂਰਾ ਸੰਸਾਰ ਆ ਗਿਆ। ਸੋ ਦੋਸਤੋ, ਕੁਲਦੀਪ ਮਾਣਕ ਸਾਹਿਬ ਦੇ ਵੀ ਗੀਤ ਹੈ, ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ, ਮਾਂ ਹੈ ਠੰਡੜੀ ਛਾਂ ਦੁਨੀਆ ਵਾਲਿਓ। ਔਰ ਜਦੋਂ ਮਾਂ ਇਸ ਦੁਨੀਆ ਦੇ ਵਿੱਚੋਂ, ਸਾਡੇ ਇੱਕ ਮਿੱਤਰ ਨੇ ਔਰ ਉਹ 2 ਦਿਨਾਂ ਦਾ ਬੱਚਾ ਛੱਡ ਕੇ ਉਸ ਦੀ ਮਾਂ ਜਿਹੜੀ ਹੈ ਉਹ ਸਰੀਰਕ ਤੌਰ ਤੇ ਜਾ ਚੁੱਕੀ ਹੈ। ਬੜੇ ਅੱਛੇ ਮਿੱਤਰ ਨੇ ਸਾਡੇ, ਲੇਕਿਨ ਉਸ ਬੱਚੇ ਨੂੰ ਮਾਂ ਜ਼ਿੰਦਗੀ ਭਰ ਨਹੀਂ ਮਿਲੇਗੀ। ਉਹਨੂੰ ਕੀ ਪਤਾ ਲੱਗੇਗਾ ਕਿ ਮਾਂ ਦਾ ਕੀ ਪਿਆਰ ਹੈ। ਪਤਾ ਨਹੀਂ ਹੁਣ ਉਸ ਦੀ ਜ਼ਿੰਦਗੀ ਕਿਸ ਤਰ੍ਹਾਂ ਜਾਏਗੀ। ਮੈਂ ਤਾਂ ਮਾਲਕ ਦੇ ਅੱਗੇ ਇਹੀ ਦੁਆ ਕਰਦਾ ਕਿ ਜੇ ਬੱਚੇ ਦਿੱਤੇ ਨੇ ਤਾਂ ਉਹਨਾਂ ਨੂੰ ਮਾਂ ਦਾ ਪਿਆਰ ਜ਼ਰੂਰ ਦੇਣਾ ਚਾਹੀਦਾ। ਹੀਰਾ ਜੀ, ਮਾਹੌਲ ਬਹੁਤ ਭਾਵੁਕ ਹੋ ਚੁੱਕਾ ਹੈ। ਔਰ ਤੁਸੀਂ ਸੰਤ ਰਾਮ ਉਦਾਸੀ ਨੂੰ ਵੀ ਗਾਉਂਦੇ ਰਹੇ ਹੋ।
ਹਾਂਜੀ ਹਾਂਜੀ ਹਾਂਜੀ, ਮੈਂ ਸੰਤ ਰਾਮ ਉਦਾਸੀ ਦੀ ਸਮਝ ਲਓ ਉਹਨੂੰ ਵੇਖਿਆ ਵੀ ਹੈ ਜੀ, ਅਤੇ ਉਹਨਾਂ ਦੀਆਂ ਕਵਿਤਾਵਾਂ ਵੀ ਸੁਣੀਆਂ ਔਰ ਮੈਂ ਉਹਨਾਂ ਨੂੰ ਗਾ ਵੀ ਲੈਂਦਾ।
ਹੂੰ, ਅੱਛਾ ਜੀ, ਕੁਛ ਸਾਨੂੰ ਸੁਣਾਓ ਉਹਨਾਂ ਦਾ।
ਹਾਂਜੀ, ਮੈਂ ਸੰਤ ਰਾਮ ਉਦਾਸੀ ਦੀ ਇੱਕ ਕਵਿਤਾ ਤੁਹਾਨੂੰ ਸੁਣਾਉਣ ਲੱਗਿਆ।
ਜੀ ਜੀ,
ਮਾਂ ਧਰਤੀ ਏ ਤੇਰੀ ਗੋਦ ਨੂੰ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।
ਬਹੁਤ ਖੂਬ, ਬਿਊਟੀਫੁਲ,
ਹਾਏ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।
ਆਹਾ, ਕੀ ਬਾਤ,
ਜਿੱਥੇ ਤੰਗ ਨਾ ਤਰਸਣ ਤੰਗੀਆਂ ਨੂੰ, ਹਾਏ, ਜਿੱਥੇ ਤੰਗ ਨਾ ਤਰਸਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।
ਵਾਹ। ਸੰਗੀਆਂ ਨੂੰ ਕੰਗੀਆਂ,
ਹਾਏ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।
ਕਿਆ ਬਾਤ ਹੈ। ਹੀਰਾ ਜੀ ਨੇ ਬਹੁਤ ਖੂਬਸੂਰਤ ਗੁਣਗੁਣਾਇਆ, ਕਿਉਂਕਿ ਸੰਤ ਰਾਮ ਉਦਾਸੀ ਜੀ ਇੱਕ ਮਤਲਬ ਉਹ ਲੇਖਕ ਨੇ ਜੋ ਜ਼ਮੀਨ ਦੇ ਨਾਲ ਜੁੜੇ ਨੇ, ਔਰ ਖਾਸ ਕਰਕੇ ਜਿਹੜਾ ਵਰਗ, ਜਿਸ ਵਰਗ ਚੋਂ ਸੰਤ ਰਾਮ ਉਦਾਸੀ ਜੀ ਆ ਰਹੇ ਨੇ, ਉਸ ਵਰਗ ਦੇ ਵਿੱਚ ਕਿੰਨੀਆਂ ਤੰਗੀਆਂ ਨੇ, ਕਿੰਨੀਆਂ ਮਜਬੂਰੀਆਂ ਨੇ। ਉਹਨਾਂ ਤੰਗੀਆਂ, ਉਹਨਾਂ ਮਜਬੂਰੀਆਂ ਨੂੰ ਪਰੇ ਕਰਕੇ ਉਹਨਾਂ ਨੇ ਆਪਣੇ ਟੈਲੈਂਟ ਨੂੰ ਉਭਾਰਿਆ ਔਰ ਅੱਜ ਦੁਨੀਆ ਦੇ ਵਿੱਚ ਉਹਨਾਂ ਦਾ ਨਾਮ ਬੜੀ ਇੱਜ਼ਤ ਤੇ ਬੜੇ ਸਤਿਕਾਰ ਨਾਲ ਲਿੱਤਾ ਜਾਂਦਾ ਹੈ। ਔਰ ਮੇਰੀ ਖੁਸ਼ਕਿਸਮਤੀ ਹੈ ਕਿ ਮੈਂ ਉਹਨਾਂ ਦੀ ਬੇਟੀ ਦੇ ਵੱਲੋਂ ਪਿੰਡ ਦੇ ਵਿੱਚ ਰੱਖੇ ਪ੍ਰੋਗਰਾਮ 'ਚ ਨਾਟਕ ਕਰਕੇ ਆਇਆ ਔਰ ਮੈਨੂੰ ਬੜਾ ਪਿਆਰ ਮਿਲਿਆ, ਬੜਾ ਸਤਿਕਾਰ ਮਿਲਿਆ ਔਰ ਮੇਰੀ ਜ਼ਿੰਦਗੀ ਦੀ ਇਹ ਵੀ ਇੱਕ ਬਹੁਤ ਵੱਡੀ ਪ੍ਰਾਪਤੀ ਹੈ। ਹੀਰਾ ਜੀ, ਅੱਜ ਕੱਲ੍ਹ ਸਾਹਿਤਕਾਰ ਜਿਹੜੇ ਨੇ ਉਹ ਕਿਤਾਬਾਂ ਦੀ ਦੌੜ ਦੇ ਪਿੱਛੇ ਬਹੁਤ ਪਏ ਨੇ। ਤੁਸੀਂ ਵੀ ਕੋਈ ਕਿਤਾਬ ਸਾਹਿਤ ਮਤਲਬ ਇਹਨਾਂ ਕਬੀਲਿਆਂ ਨੂੰ ਦਿੱਤੀ ਹੈ ਸਰ?
ਹਾਂਜੀ, ਬਹੁਤ ਵਧੀਆ ਤੁਸੀਂ ਕੁਐਸਚਨ ਪੁੱਛਿਆ। ਮੇਰੀ ਇੱਕ ਕਿਤਾਬ ਆ ਰਹੀ ਹੈ ਜੀ, ਮੋਹ ਦੀਆਂ ਤੰਦਾਂ।
ਮੋਹ ਦੀਆਂ ਤੰਦਾਂ, ਵਾਹ, ਟਾਈਟਲ ਬੜਾ ਅੱਛਾ।
ਹਾਂਜੀ ਹਾਂਜੀ ਹਾਂਜੀ, ਮੋਹ ਦੀਆਂ ਤੰਦਾਂ ਕਿਤਾਬ ਆ ਰਹੀ ਆ। ਉਹਦੇ ਵਿੱਚ ਮੇਰੀਆਂ ਕਵਿਤਾਵਾਂ ਵੀ ਨੇ ਅਤੇ ਮੇਰੇ ਗੀਤ ਵੀ ਨੇ ਔਰ ਮੇਰੀਆਂ ਮਿੰਨੀ ਕਹਾਣੀਆਂ ਵੀ ਨੇ ਅਤੇ ਕਹਾਣੀਆਂ ਵੀ ਨੇ।
ਅੱਛਾ ਜੀ, ਕਹਾਣੀਆਂ ਵੀ ਨੇ।
ਹਾਂਜੀ।
ਅੱਛਾ, ਮੋਹ ਦੀਆਂ ਤੰਦਾਂ ਜਿਹੜੀਆਂ, ਉਹਦੇ ਵਿੱਚ ਮਤਲਬ ਕਹਿ ਸਕਦੇ ਹਾਂ ਕਿ ਕਿੰਨੀਆਂ ਕੁ ਕਵਿਤਾਵਾਂ ਨੇ, ਕਿੰਨੀਆਂ ਕੁ ਮਿੰਨੀ ਕਹਾਣੀਆਂ ਨੇ ਅੰਦਾਜ਼ਨ?
ਉਹਦੇ ਵਿੱਚ ਤਕਰੀਬਨ ਕੁੱਲ ਰਲਾ ਮਿਲਾ ਕੇ ਜੀ 65 ਕੁ ਦੇ ਕਰੀਬ ਕਹਾਣੀਆਂ ਹੈਗੀਆਂ ਨੇ ਅਤੇ ਹਾਂ 30 ਕੁ ਮਿੰਨੀ ਕਹਾਣੀਆਂ ਹੋਣਗੀਆਂ ਅਤੇ ਬਾਕੀ ਦੂਸਰੀਆਂ ਕਹਾਣੀਆਂ ਨੇ ਅਤੇ 20 ਕੁ ਦੇ ਕਰੀਬ ਮੇਰੇ ਗੀਤ ਨੇ ਜੀ।
ਓਕੇ, ਬਹੁਤ ਖੂਬ। ਜੀ ਜੀ। ਕੇਵਲ ਸਿੰਘ ਜੀ, ਇੱਕ ਹੋਰ ਹੈ ਕਿ ਸਾਹਿਤਕਾਰ ਵੱਲੋਂ ਲਿਖੀ ਹੋਈ ਕਿਤਾਬ ਨੂੰ ਜਿਹੜੇ ਸਾਹਿਤਕਾਰ ਨੇ ਜਾਂ ਜਿਹੜਾ ਯੂਥ ਹੈ ਖਾਸ ਕਰਕੇ, ਕੀ ਉਹ ਤੁਹਾਡਾ ਲਿਖਿਆ ਹੋਇਆ ਸਾਹਿਤ ਯੂਥ ਤੱਕ ਜਾਂਦਾ ਹੈ? ਜੇ ਨਹੀਂ ਜਾਂਦਾ ਤਾਂ ਉੱਥੇ ਕਮੀ ਕਿਸ ਦੀ ਮਹਿਸੂਸ ਕਰਦੇ ਹੋ?
ਯੂਥ ਅੱਜ ਕੱਲ੍ਹ ਜੀ ਜਿਹੜਾ ਆਹ ਆਪਣੇ ਮੋਬਾਇਲ ਚੱਲੇ ਨੇ ਨਾ, ਨੈਟਵਰਕ ਮੋਬਾਇਲ ਆ ਜਿਹੜੇ, ਯੂਥ ਜ਼ਿਆਦਾ ਇਹਨਾਂ ਨੂੰ ਫੋਲੋ ਕਰ ਰਿਹਾ।
ਹੂੰ ਜੀ,
ਅੱਜ ਕੱਲ੍ਹ ਬੁੱਕਸ ਘੱਟ ਪੜ੍ਹਦੇ ਨੇ ਔਰ ਇਹ ਪੜ੍ਹਨੀਆਂ ਚਾਹੀਦੀਆਂ।
ਘੱਟ ਪੜ੍ਹਦੇ ਹਨ। ਜੀ ਜੀ
ਪਿੰਡਾਂ ਦੇ ਵਿੱਚ ਜਿਹੜੀਆਂ ਲਾਇਬ੍ਰੇਰੀਆਂ ਜਿਹੜੀਆਂ ਉਹ ਵੱਧ ਤੋਂ ਵੱਧ ਖੋਲ੍ਹਣੀਆਂ ਚਾਹੀਦੀਆਂ, ਜਿਵੇਂ ਆਪਾਂ ਡਾਕਟਰ AMBADKAR ਊਰਜਾ ਭਵਨ ਉੱਥੇ ਬਣਾਇਆ ਹੈ ਨਾ, ਅਤੇ ਉਹ ਲਾਇਬ੍ਰੇਰੀ ਚੱਲ ਰਹੀ ਆ ਅਤੇ ਉੱਥੇ ਜੱਸਲ ਸਾਹਿਬ ਯੋਗਦਾਨ ਪਾ ਰਹੇ ਨੇ।
ਜੀ, ਬਿਲਕੁਲ, ਲਾਇਬ੍ਰੇਰੀ ਚੱਲ ਰਹੀ ਹੈ, ਬਹੁਤ ਖੂਬ। ਹੂੰ ਹੂੰ
ਇਸ ਤਰ੍ਹਾਂ ਹਰੇਕ ਨੂੰ ਐਫਰਟਸ ਕਰਨੀ ਚਾਹੀਦੀ ਹੈ, ਅੱਗੇ ਆਉਣਾ ਚਾਹੀਦਾ ਵੀ ਪਿੰਡ ਪਿੰਡ ਦੇ ਵਿੱਚ ਇਹ ਲਾਇਬ੍ਰੇਰੀ ਖੋਲ੍ਹਣ।
ਹੂੰ। ਸੋ ਦੋਸਤੋ, ਪਿੰਡ ਪਿੰਡ ਦੇ ਵਿੱਚ ਲਾਇਬ੍ਰੇਰੀ ਖੋਲ੍ਹਣੀ ਚਾਹੀਦੀ ਹੈ ਤਾਂ ਕਿ ਬੱਚਿਆਂ ਦਾ ਝੁਕਾਅ ਜਿਹੜਾ ਹੈ ਉਹ ਵੱਧ ਤੋਂ ਵੱਧ ਕਿਤਾਬਾਂ ਵੱਲ ਹੋਵੇ, ਕਿਉਂਕਿ ਮੋਬਾਈਲ ਦੇ ਯੁੱਗ ਦੇ ਵਿੱਚ ਕਿੰਨਾ ਕੁਛ ਆਪਾਂ ਵੇਸਟ ਕਰ ਰਹੇ ਹਾਂ। ਔਰ ਮੈਂ ਮੁਬਾਰਕਬਾਦ ਦੇਣੀ ਚਾਹੁੰਦਾ ਜੋ ਮੋਬਾਈਲ ਦਾ ਸਹੀ ਇਸਤੇਮਾਲ ਕਰ ਰਹੇ ਆ, ਔਰ ਜਿਹੜੇ ਮੋਬਾਈਲ ਦੇ ਪਿੱਛੇ ਸਾਰਾ ਦਿਨ ਪੈਂਦੇ ਆ, ਕਿਤੇ ਨਾ ਕਿਤੇ ਰਿਸ਼ਤੇ ਵੀ ਸਾਡੇ ਤਾਰ-ਤਾਰ ਹੋ ਰਹੇ ਨੇ। ਕਿਹੜੀ ਕੀ ਕਵਿਤਾ ਸੁਣਾ ਰਹੇ ਹੋ ਸਰ ਹੀਰਾ ਸਾਹਿਬ?
ਮੈਂ ਤੁਹਾਨੂੰ ਸੁਣਾ ਰਿਹਾ, ਇੱਕ ਗੀਤ ਸੁਣਾ ਰਿਹਾ।
ਜੀ ਜੀ, ਤਰੰਨਮ ਚ ਸੁਣਾਉਂਗੇ?
ਹਾਂਜੀ ਹਾਂਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਸੋ ਦੋਸਤੋ, POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਕਿਉਂਕਿ ਤੁਸੀਂ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣ ਸਕਦੇ ਹੋ। ਮੈਨੂੰ ਹਮੇਸ਼ਾ ਤੁਹਾਡਾ ਰਹੇਗਾ ਇੰਤਜ਼ਾਰ। ਤੇ ਚੱਲਦੇ ਆ ਕੇਵਲ ਸਿੰਘ ਹੀਰਾ ਜੀ ਦੇ ਕੋਲ, ਸੁਣਦੇ ਆ ਉਹਨਾਂ ਦੀ ਅਗਲੀ ਰਚਨਾ। ਜੀ।
ਇਹ ਜਿਹੜੇ ਬੱਚੇ ਆਪਣੇ ਬਾਹਰ ਗਏ ਹੋਏ ਨੇ ਜੀ ਵਿਦੇਸ਼ਾਂ ਦੇ ਵਿੱਚ, ਉਹ ਮਾਂ ਦਾ ਉਹਨਾਂ ਵਾਸਤੇ ਇੱਕ ਸੁਨੇਹਾ।
ਆਹਾ, ਕਿਆ ਬਾਤ ਹੈ ਜੀ।
ਜਿਸ ਤਰ੍ਹਾਂ ਪੁਰਾਣੇ ਸਮਿਆਂ ਦੇ ਵਿੱਚ ਮਾਵਾਂ ਕਹਿੰਦੇ ਕਾਂ ਦੇ ਹੱਥ ਸੁਨੇਹਾ ਭੇਜਣਾ, ਉਸ 'ਤੇ ਮੇਰਾ ਗੀਤ ਲਿਖਿਆ।
ਹਾਂ, ਬਿਲਕੁਲ ਬਿਲਕੁਲ।
ਕੁੱਟ ਕੁੱਟ ਤੈਨੂੰ ਚੂਰੀਆਂ ਪਾਵਾਂ, ਕੁੱਟ ਕੁੱਟ ਤੈਨੂੰ ਚੂਰੀਆਂ ਪਾਵਾਂ, ਆ ਲੈ ਮਿੱਠੀ ਚੂਰੀ ਖਾ ਉੱਡ ਜਾ ਕਾਵਾਂ ਵੇ, ਮੇਰੇ ਪੁੱਤ ਨੂੰ ਸੁਨੇਹਾ ਜਾ ਕੇ ਲਾ ਉੱਡ ਜਾ ਕਾਵਾਂ ਵੇ, ਮੇਰੇ ਪੁੱਤ ਨੂੰ ਸੁਨੇਹਾ ਜਾ ਕੇ ਲਾ ਹੋ।
ਹੂੰ, ਬਹੁਤ ਖੂਬ। ਹੂੰ
ਜਦੋਂ ਦਾ ਪੁੱਤ ਪਰਦੇਸੀ ਹੋਇਆ, ਨਾ ਚਿੱਠੀ ਚੀਰਾ ਪਾਇਆ, ਨਾ ਕਦੇ ਉਸਨੇ ਫੋਨ ਮਿਲਾਇਆ, ਨਾ ਕਦੇ ਫੇਰਾ ਪਾਇਆ।
ਹੂੰ, ਕਿਆ ਬਾਤ!
ਜਾ ਕੇ ਉਸ ਨੂੰ ਕਹਿ ਦੇਵੀਂ, ਮਾਂ ਤੱਕਦੀ ਹੈ ਤੇਰਾ ਰਾਹ, ਉੱਡ ਜਾ ਕਾਵਾਂ ਵੇ, ਮੇਰੇ ਪੁੱਤ ਨੂੰ ਸੁਨੇਹਾ ਜਾ ਕੇ ਲਾ, ਉੱਡ ਜਾ ਕਾਵਾਂ ਵੇ, ਮੇਰੇ ਪੁੱਤ ਨੂੰ ਸੁਨੇਹਾ ਜਾ ਕੇ ਲਾ ਹੋ।
ਬਹੁਤ ਖੂਬ, ਬਹੁਤ ਖੂਬ, ਬਹੁਤ ਖੂਬ।
ਆਪ ਤਾਂ ਜਾ ਪਰਦੇਸ ਬਹਿ ਗਿਆ, ਮਾਂ ਕੀਹਨੂੰ ਲਾਡ ਲੜਾਵੇ, ਫੋਟੋ ਉਹਦੀ ਚੁੰਮਦੀ ਰਹਿੰਦੀ ਜਦੋਂ ਦਿਨ ਤਿਉਹਾਰ ਕੋਈ ਆਵੇ।
ਹੂੰ। ਆਵੇ, ਕਿਆ ਬਾਤ!
ਹਰਦਮ ਮੈਨੂੰ ਪੈਣ ਭੁਲੇਖੇ, ਹਰਦਮ ਮੈਨੂੰ ਪੈਣ ਭੁਲੇਖੇ, ਜਿਵੇਂ ਪੁੱਤ ਗਿਆ ਹੋਵੇ ਆ, ਉੱਡ ਜਾ ਕਾਵਾਂ ਵੇ, ਮੇਰੇ ਪੁੱਤ ਨੂੰ ਸੁਨੇਹਾ ਜਾ ਕੇ ਲਾ, ਉੱਡ ਜਾ ਕਾਵਾਂ ਵੇ, ਮੇਰੇ ਪੁੱਤ ਨੂੰ ਸੁਨੇਹਾ ਜਾ ਕੇ ਲਾ ਹੋ।
ਆ ਕਿਆ, ਬਹੁਤ ਖੂਬ
ਅਖੀਰਲਾ ਪੈਰਾ ਜੀ, ਇਹ ਸਰਕਾਰਾਂ ਦੇ ਚੋਟ ਆ।
ਜੀ। ਹੂੰ
ਰੋਜੀ ਰੋਟੀ ਲਈ ਘਰ ਛੱਡ ਦੇ, ਨਹੀਂ ਕੀਹਦਾ ਚਿੱਤ ਕਰਦਾ।
ਹੂੰ।
ਰੋਜੀ ਰੋਟੀ ਲਈ ਘਰ ਛੱਡ ਦੇ, ਨਹੀਂ ਕੀਹਦਾ ਚਿੱਤ ਕਰਦਾ।
ਬਹੁਤ ਅੱਛਾ।
ਨਾ ਸਰਕਾਰਾਂ ਬਾਂਹ ਫੜਦੀਆਂ, ਨਾ ਕੋਈ ਹਾਮੀ ਭਰਦਾ।
ਭਰਦਾ,
ਨਾ ਸਰਕਾਰਾਂ ਬਾਂਹ ਫੜਦੀਆਂ, ਨਾ ਕੋਈ ਹਾਮੀ ਭਰਦਾ। ਹੀਰੇ ਪੁੱਤਰ ਬਾਹਰ ਭੇਜ ਕੇ, ਹੀਰੇ ਪੁੱਤਰ ਬਾਹਰ ਭੇਜ ਕੇ, ਰੁਲ ਜਾਂਦੇ ਮਾਂ ਦੇ ਚਾਅ, ਉੱਡ ਜਾ ਕਾਵਾਂ ਵੇ, ਮੇਰੇ ਪੁੱਤ ਨੂੰ ਸੁਨੇਹਾ ਜਾ ਕੇ ਲਾ, ਉੱਡ ਜਾ ਕਾਵਾਂ ਵੇ, ਮੇਰੇ ਪੁੱਤ ਨੂੰ ਸੁਨੇਹਾ ਜਾ ਕੇ ਲਾ ਹੋ।
ਬਿਲਕੁਲ। ਕਿਆ ਬਾਤ ਹੈ, ਕਿਆ ਬਾਤ ਹੈ ਹੀਰਾ ਜੀ, ਤੁਸੀਂ ਜ਼ਿੰਦਗੀ ਦਾ ਸੱਚ ਲਿਖਿਆ। ਅੱਜ ਘਰਾਂ ਦੇ ਘਰ ਜਿਹੜੇ ਨੇ ਉਹ ਖਾਲੀ ਪਏ ਹੋਏ ਨੇ, ਬੱਚੇ ਸਭ ਬਾਹਰ ਨੇ, ਜੇ ਕਿਸੇ ਦਾ ਇੱਕ ਹੈ ਉਹ ਵੀ ਬਾਹਰ ਹੈ, ਦੋ ਆ ਉਹ ਵੀ ਬਾਹਰ ਹੈ, ਲੇਕਿਨ ਜੇ ਤਿੰਨ ਹੈ ਤੇ ਤੀਜੇ ਦੀ ਤਿਆਰੀ ਕੀਤੀ ਜਾ ਰਹੀ ਹੈ। ਬਹੁਤ ਅੱਛਾ ਲਿਖਿਆ ਤੁਸੀਂ। ਇਹਦੇ ਵਿੱਚ ਸਰਕਾਰਾਂ ਦਾ ਜ਼ਿਕਰ ਕੀਤਾ ਵੀ ਕਿਤੇ ਨਾ ਕਿਤੇ ਜੇ ਰੁਜ਼ਗਾਰ ਇੱਧਰ ਹੀ ਮਿਲ ਜਾਵੇ ਤਾਂ ਉਹਨਾਂ ਨੂੰ ਉੱਧਰ ਜਾਣ ਦੀ ਕੀ ਜ਼ਰੂਰਤ ਹੈ।
ਬਿਲਕੁਲ।
ਜੇ ਸਰਕਾਰਾਂ ਦਾ ਸਾਹਿਤ ਦੇ ਨਾਲ ਆਪਾਂ ਥੋੜ੍ਹਾ ਜਿਹਾ ਕਰੀਏ, ਅੱਜ 25 ਤੋਂ 30 ਹਜ਼ਾਰ ਰੁਪਈਆ ਇੱਕ ਕਿਤਾਬ ਨੂੰ ਕਢਵਾਉਣ ਵਾਸਤੇ ਲੱਗਦਾ ਸਰ, ਕੀ ਸਰਕਾਰ ਵੀ ਉਸ ਦੇ ਵਿੱਚ ਕੋਈ ਮਦਦ ਕਰਦੀ ਹੈ ਜਾਂ ਸਾਰਾ ਆਪਣੀ ਜੇਬ 'ਚੋਂ ਹੀ ਲਾਉਣਾ ਪੈਂਦਾ ਹੈ?
ਨਹੀਂ ਜੀ, ਅਸੀਂ ਆਪਣੀ ਜੇਬ 'ਚ ਹੀ ਲਾਉਂਦੇ ਹਾਂ ਅਤੇ ਸਰਕਾਰਾਂ ਵੱਲੋਂ ਕੋਈ ਮਦਦ ਨਹੀਂ ਹੁੰਦੀ।
ਕਾਰਨ ਕੀ ਆ? ਬੜੇ ਉਦਾਸ ਹੋ ਕੇ ਤੁਸੀਂ ਗੱਲ ਕੀਤੀ ਹੈ ਕਿ ਅਸਲੀ ਤਾਂ ਮਾਤ ਭਾਸ਼ਾ ਦੀ ਤੁਸੀਂ ਲੋਕ ਸੇਵਾ ਕਰ ਰਹੇ ਹੋ, ਫਿਰ ਸਰਕਾਰਾਂ ਕਿਉਂ ਇਗਨੋਰ ਕਰ ਰਹੀਆਂ ਸਰ?
ਸਰਕਾਰਾਂ ਦੀ ਇਹ ਗਲਤੀ ਹੈ ਜੀ, ਸਰਕਾਰਾਂ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ।
ਹੂੰ
ਸਰਕਾਰਾਂ ਦੇ ਆਪਣੇ ਕੰਮ ਨਹੀਂ ਲੋਟ ਆਉਂਦੇ, ਕੀ ਕਰੀਏ ਹੁਣ?
ਹੂੰ।
ਨਹੀਂ ਤਾਂ ਇੱਕ ਕਿਤਾਬ ਛਾਪਣ 'ਤੇ 50-60 ਹਜ਼ਾਰ ਰੁਪਈਆ ਲੱਗ ਜਾਂਦਾ।
ਬਿਲਕੁਲ ਲੱਗਦਾ ਜੀ।
ਉਹ ਕਈ ਤਾਂ ਚਲੋ ਮੇਰੇ ਵਰਗੇ ਤਾਂ ਲਾ ਲੈਣਗੇ, ਅਸੀਂ ਤਾਂ ਰਿਟਾਇਰਡ ਇੰਪਲਾਈ ਹਾਂ, ਹਰ ਇੱਕ ਬੰਦਾ ਨਹੀਂ ਲਾ ਸਕਦਾ, ਇੰਨਾ ਬੰਦਾ ਕਿੱਥੋਂ ਪੈਸਾ ਲਾ ਲੂ?
ਹਾਂ, ਹਰ ਇੱਕ ਬੰਦਾ ਨਹੀਂ ਲਾ ਸਕਦਾ ਜੀ,
ਉਹ ਰਹਿ ਜਾਂਦੇ ਨੇ ਵਿਚਾਰੇ, ਬਹੁਤ ਬਹੁਤ ਜਣੇ ਰਹਿ ਜਾਂਦੇ ਨੇ।
ਲੇਕਿਨ ਜੀ ਸਰਕਾਰਾਂ ਪੈਸੇ ਲਾਉਂਦੀਆਂ ਕੁਝ, ਜੋ ਉਹਨਾਂ ਵੱਲੋਂ ਸਿਲੈਕਟਡ ਕਵੀ ਹੁੰਦੇ ਸ਼ਾਇਦ ਉਹਨਾਂ ਤੇ ਪੈਸਾ ਖਰਚ ਕਰਦੀਆਂ ਨੇ, ਇਨਾਮ ਵੀ ਦਿੰਦੀਆਂ ਨੇ ਉਹਨਾਂ ਨੂੰ।
ਉਹ ਜੋ ਹਾਂ ਜੋ ਜੋ ਨੇੜੇ ਹੁੰਦੇ ਹੋਣਗੇ ਸਰਕਾਰਾਂ ਦੇ ਜਾਂ ਨੇੜੇ ਹੋ ਕੇ ਚੱਲਦੇ ਨੇ, ਲੱਗ ਕੇ ਚੱਲਦੇ ਨੇ, ਉਹਨਾਂ ਦੀ ਕਰਦੇ ਹੋਣਗੇ ਮਦਦ।
ਜੀ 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 ਜੀ। ਅੱਛਾ ਹੀਰਾ ਜੀ, ਤੁਸੀਂ ਸਾਹਿਤ ਸਭਾਵਾਂ ਵਿੱਚ ਜਾਂਦੇ ਹੋ?
ਹਾਂਜੀ,
ਸੰਡੇ ਨੂੰ ਕੋਈ ਮੀਟਿੰਗ ਹੁੰਦੀ ਹੈ ਔਰ ਕਿਸ ਤਰ੍ਹਾਂ ਦਾ ਮਾਹੌਲ ਉੱਥੇ ਦੇਖਣ ਨੂੰ ਮਿਲਦਾ?
ਮੈਂ ਅਟੈਂਡ ਕਰਦਾ ਜੀ ਸਾਹਿਤ ਸਭਾਵਾਂ। ਸਾਡੇ ਰਿਟਾਇਰਡ ਇੰਜੀਨੀਅਰ ਐਸੋਸੀਏਸ਼ਨ ਦੇ ਨਾਲ ਮੈਂ ਜੁੜਿਆ ਵਾਂ ਅਤੇ ਹੋਰ ਵੀ ਕਈਆਂ ਸੰਸਥਾਵਾਂ ਦੇ ਨਾਲ ਮੈਂ ਜੁੜਿਆ ਵਾਂ, ਪੋਸੂ ਜਥੇਬੰਦੀ ਨਾਲ ਵੀ ਮੈਂ ਜੁੜਿਆ ਵਾਂ ਅਤੇ ਅਸੀਂ ਜਾਂਦੇ ਹਾਂ ਜੀ ਉੱਥੇ, ਕਵਿਤਾਵਾਂ ਸੁਣਾਉਂਦੇ ਹਾਂ ਸਾਨੂੰ, ਹਾਂ ਵਧੀਆ ਸਾਨੂੰ ਸਹਿਯੋਗ ਮਿਲਦਾ।
ਓਕੇ। ਹੂੰ, ਬਹੁਤ ਅੱਛਾ। ਅੱਜ ਰਿਸ਼ਤੇ ਜਿਹੜੇ ਹੈ, ਤੁਸੀਂ ਕਾਂ ਦੀ ਗੱਲ ਕੀਤੀ ਤਾਂ ਮੈਨੂੰ ਯਾਦ ਹੈ ਕਿ ਪੁਰਾਣੇ ਸਮੇਂ ਵਿੱਚ ਜਦੋਂ ਕਾਂ ਬਨੇਰੇ ਦੇ ਉੱਪਰ ਆ ਕੇ ਬੋਲਦਾ ਹੁੰਦਾ ਸੀਗਾ ਤੇ ਹੀਰਾ ਜੀ ਇਹ ਅੰਦਾਜ਼ਾ ਲਗਾਇਆ ਜਾਂਦਾ ਸੀ ਵੀ ਅੱਜ ਕੋਈ ਮਹਿਮਾਨ ਆਏਗਾ।
ਆਏਗਾ
ਉਹ ਪਰੰਪਰਾ ਵੀ ਖਤਮ ਹੋ ਗਈ। ਹੁਣ ਤਾਂ ਮੋਬਾਈਲਾਂ ਤੇ ਆ, ਘਰੋਂ ਤੁਰਨ ਲੱਗੇ ਵੀ ਕਰ ਦਿੰਦੇ ਆ ਕਿੱਥੇ ਪਹੁੰਚ ਗਏ, ਉਹ ਵੀ ਕਰਨ ਲੱਗੇ ਆ। ਬਾਹਰ ਆ ਕੇ ਜਦੋਂ ਫਿਰ ਦਰਵਾਜ਼ਾ ਨਹੀਂ ਖੋਲ੍ਹਾ ਹੁੰਦਾ ਫਿਰ ਫੋਨ ਕਰੀਦਾ ਜੀ ਅਸੀਂ ਬਾਹਰ ਆ ਕੇ ਖੜ੍ਹ ਗਏ ਆ ਵੀ ਹੁਣ ਦਰਵਾਜ਼ਾ ਖੋਲ੍ਹੋ।
ਕਿਸੇ ਟਾਈਮ।
ਕਿਤੇ ਨਾ ਕਿਤੇ ਇਸ ਚੀਜ਼ ਦਾ ਕਰੇਜ਼ ਜਿਹੜਾ ਹੈ ਮਹਿਮਾਨ ਨਵਾਜ਼ੀ ਦਾ, ਪਹਿਲਾਂ ਪੁਰਾਣੇ ਸਮੇਂ ਵਿੱਚ ਜਦੋਂ ਪ੍ਰਾਹੁਣੇ ਆਉਂਦੇ ਸੀ ਬੜਾ ਚਾਅ ਹੁੰਦਾ ਸੀ, ਜਦੋਂ ਆਪ ਜਾਂਦੇ ਸੀ ਫਿਰ ਵੀ ਬੜਾ ਚਾਅ ਹੁੰਦਾ ਸੀਗਾ। ਉਹ ਕਿਤੇ ਨਾ ਕਿਤੇ ਚਾਅ ਖਤਮ ਹੁੰਦੇ ਜਾ ਰਹੇ ਸੀ।
ਹਾਂਜੀ ਹਾਂਜੀ, ਮੈਂ ਇੱਕ ਕਹਾਣੀ ਵੀ ਲਿਖੀ ਆ ਅਤੇ ਰਿਸ਼ਤੇ ਨਾਤਿਆਂ 'ਤੇ ਲਿਖੀ ਆ, ਵਿਸਰ ਗਏ ਰਿਸ਼ਤੇ ਅਤੇ ਵਿਸਰ ਗਿਆ ਸੱਭਿਆਚਾਰ, ਮੈਂ 'ਤੇ ਉਹ 'ਤੇ ਕਹਾਣੀ ਲਿਖੀ ਵੀ ਆ।
ਜੀ। ਹੂੰ, ਕਿਆ ਬਾਤ। ਜੀ ਜੀ।
ਪਹਿਲੇ ਸਮਿਆਂ ਦੇ ਵਿੱਚ ਜਦੋਂ ਕਿਸੇ ਦੇ ਵਿਆਹ ਸ਼ਾਦੀ ਹੁੰਦੀ ਸੀਗੀ, ਤਿੰਨ ਤਿੰਨ ਚਾਰ ਚਾਰ ਦਿਨ ਪਹਿਲਾਂ ਹੀ ਲੋਕ ਆ ਕੇ ਘਰੇ ਬੈਠ ਜਾਂਦੇ ਸੀ, ਮੰਜੇ ਬਿਸਤਰੇ ਇਕੱਠੇ ਕਰਦੇ ਸੀਗੇ।
ਹੂੰ, ਬੈਠ ਜਾਂਦੇ ਸੀ। ਕਿਆ ਬਾਤ ਹੈ, ਕਿਆ ਬਿਲਕੁਲ।
ਹਾਂਜੀ ਜੀ, ਅਤੇ ਮੰਜੇ ਜੋੜ ਕੇ ਸਪੀਕਰ ਲੱਗਦੇ ਸੀਗੇ, ਇਕੱਠੇ ਹੋ ਕੇ ਆਪਣੇ ਸਬਜ਼ੀਆਂ ਕੱਟਦੇ ਸੀ, ਸਬਜ਼ੀਆਂ ਬਣਾਉਂਦੇ ਸੀਗੇ, ਬਿਸਤਰੇ ਵੀ ਇਕੱਠੇ ਕਰਦੇ।
ਹਾਂ, ਉਹ ਬਿਸਤਰੇ ਵੀ ਇਕੱਠੇ ਕਰਨ ਜਾਂਦੇ ਹੁੰਦੇ, ਇਹ ਇੱਕ ਪੈਨ ਨੇ ਲੈ ਲੈਣਾ।
ਸਾਨੂੰ ਯਾਦ ਆ ਅਸੀਂ
Yes yes.
ਹਾਂਜੀ ਨੰਬਰ ਲਿਖ ਕੇ ਲਾਉਂਦੇ ਹੁੰਦੇ ਸੀਗੇ।
ਹੂੰ, ਜੀ ਜੀ ਜੀ
ਉਹ ਸਾਰਾ ਕੁਛ ਮੈਂ ਉਹ ਆਪਣੀ ਕਹਾਣੀ ਦੇ ਵਿੱਚ ਲਿਖਿਆ ਅਤੇ ਪਰ ਅੱਜ ਕੱਲ੍ਹ ਤਾਂ ਇਹ ਸਮਾਂ ਬਿਲਕੁਲ ਬਦਲ ਗਿਆ ਜੀ, ਮਾਹੌਲ ਬਿਲਕੁਲ ਹੀ ਉਲਟ ਹੋ ਗਿਆ।
ਜੀ। ਬਦਲ ਗਿਆ।
ਅੱਜ ਕੱਲ੍ਹ ਤਾਂ ਸਿੱਧੇ ਲੋਕ ਪੈਲਸ ਦੇ ਵਿੱਚ ਆਉਂਦੇ ਨੇ ਅਤੇ 2 ਘੰਟੇ ਦਾ ਵਿਆਹ, ਉੱਥੋਂ ਹੀ ਘਰਾਂ ਨੂੰ ਵਾਪਸ ਮੁੜ ਜਾਂਦੇ ਨੇ।
ਬਸ 2 ਘੰਟੇ ਦਾ ਵਿਆਹ ਬਸ। ਬਿਲਕੁਲ। 1947 ਦਾ ਇੱਕ ਦਰਦ ਹੈ ਜਿਸ ਨੂੰ ਆਪਾਂ ਕਦੇ ਨਹੀਂ ਭੁੱਲ ਸਕਦੇ। ਉਸ ਮਤਲਬ ਦਰਦ ਦੇ ਜਿਹੜੇ ਜ਼ਖਮ ਨੇ ਉਹ ਅੱਜ ਵੀ ਅੱਲੇ ਨੇ। ਅੱਜ ਵੀ 1947 ਦੇ ਉਸ ਵੰਡ ਨੂੰ ਜਦੋਂ ਯਾਦ ਕਰਦੇ ਹਾਂ ਤਾਂ ਦੋਸਤੋ ਸਾਡੇ ਕੋਲ ਸ਼ਬਦ ਖਤਮ ਹੋ ਜਾਂਦੇ ਨੇ। ਔਰ ਉਹਨਾਂ ਦਿਨਾਂ ਦੇ ਵਿੱਚ ਕਿੰਨੀਆਂ ਔਰਤਾਂ ਨੂੰ ਬੇਪਤ ਕੀਤਾ ਗਿਆ, ਕਿੰਨੇ ਬੱਚੇ ਯਤੀਮ ਕੀਤੇ ਗਏ, ਕਿਸੇ ਦੀ ਮਾਂ ਨਹੀਂ ਮਿਲੀ ਕਿਸੇ ਨੂੰ, ਕਿਸੇ ਦਾ ਬਾਪ ਨਹੀਂ ਮਿਲਿਆ ਕਿਸੇ ਨੂੰ, ਕਿਸੇ ਦੇ ਬੱਚੇ ਨਹੀਂ ਮਿਲੇ, ਭੈਣ ਭਰਾ ਨਹੀਂ ਮਿਲੇ, ਰਿਸ਼ਤੇਦਾਰ ਨਹੀਂ ਮਿਲੇ। ਲੇਕਿਨ ਮੈਨੂੰ ਇਹ ਅੱਜ ਦੇ ਸਾਹਿਤਕਾਰ ਕੇਵਲ ਸਿੰਘ ਹੀਰਾ ਜੀ ਤੇ ਫਖਰ ਹੈ ਕਿ ਉਹਨਾਂ ਨੇ ਆਪਣੀ ਕਵਿਤਾ, ਆਪਣੇ ਗੀਤ ਦੇ ਵਿੱਚ 1947 ਦੇ ਉਸ ਦਰਦ ਨੂੰ ਵੀ ਲੈ ਕੇ ਉਹਨਾਂ ਨੇ ਕੁਛ ਨਾ ਕੁਛ ਲਿਖਿਆ। ਆਪਾਂ ਸੁਣਦੇ ਹਾਂ ਉਹਨਾਂ ਦੀ ਜ਼ਬਾਨੋਂ। 1947 ਦਾ ਦਰਦ ਸ਼ਾਇਦ ਬਜ਼ੁਰਗਾਂ ਨੇ ਕਦੇ ਤੁਹਾਨੂੰ ਡਿਸਕਸ ਕੀਤਾ ਹੋਵੇ ਸਰ?
ਹਾਂਜੀ, ਸਾਡੇ ਬਜ਼ੁਰਗਾਂ ਨੇ ਹੰਢਾਇਆ ਵਾ ਜੀ, ਸਾਡੇ ਬਜ਼ੁਰਗਾਂ ਨੇ ਹੰਢਾਇਆ।
ਹਾਏ ਜੀ।
ਮੇਰਾ ਪਿੰਡ ਹਠੂਰ ਆ, ਸਾਡੇ ਪਿੰਡ ਬਹੁਤ ਕਤਲੇਆਮ ਹੋਇਆ ਸੀ, ਉੱਥੇ ਬਜ਼ੁਰਗ ਸਾਡੇ ਸਾਨੂੰ ਦੱਸਦੇ ਹੁੰਦੇ ਨੇ।
ਉਹ ਦੱਸਦੇ ਹੁੰਦੇ ਸੀ।
ਉਹ ਦਰਦ ਸਾਡੇ ਅੰਦਰ ਵੀ ਅੱਜ ਤੱਕ ਹੈਗਾ ਜੀ, ਵਸਿਆ ਵਾ, ਇਹ ਨਹੀਂ ਜਾ ਸਕਦਾ।
ਆਹ, ਕਿਸ ਤਰ੍ਹਾਂ ਉਸ ਤੇ ਲਿਖਿਆ ਤੁਸੀਂ?
ਇਹ ਮੈਂ ਉਸ 'ਤੇ ਕਵਿਤਾ ਲਿਖੀ ਹੈ ਜੀ ਇੱਕ, ਸੰਨ 47 ਵੇਲੇ ਦੀ, ਸਾਡਾ ਵੰਡਿਆ ਗਿਆ ਸੀ ਪੰਜਾਬ,
ਜੀ। ਹਾਂ, ਸੰਨ 47 ਵੇਲੇ ਸਾਡਾ।
ਸਾਡਾ ਵੰਡਿਆ ਗਿਆ ਸੀ ਪੰਜਾਬ।
ਬਹੁਤ ਅੱਛਾ, ਬਹੁਤ ਅੱਛਾ।
ਹਿੰਦ ਪਾਕ ਵਾਲੀ ਜਦੋਂ ਵੰਡ ਹੋਈ ਸੀ, ਹਿੰਦ ਪਾਕ ਵਾਲੀ ਜਦੋਂ ਵੰਡ ਹੋਈ ਸੀ, ਕਤਲੇ ਆਮ ਸ਼ਰੇਆਮ ਹੋਈ ਸੀ।
ਹੂੰ। ਹਾਂ, ਹਾਏ ਰੱਬਾ।
ਉਦੋਂ ਇਹ ਨਹੀਂ ਮੁਸਲਮਾਨ ਨੇ ਹਿੰਦੂ ਵੱਢਤਾ, ਹਿੰਦੂ ਨੇ ਮੁਸਲਮਾਨ ਵੱਢਤਾ, ਇਹਨੇ ਸਿੱਖ ਵੱਢਤਾ, ਕਤਲੇਆਮ ਆਪਸ ਵਿੱਚ ਹੀ ਬਹੁਤ ਜ਼ਿਆਦਾ ਹੋਈ ਸੀ।
ਹੂੰ। ਜੀ।
ਹਿੰਦ ਪਾਕ ਵਾਲੀ ਜਦੋਂ ਵੰਡ ਹੋਈ ਸੀ, ਕਤਲੇ ਆਮ ਸ਼ਰੇਆਮ ਹੋਈ ਸੀ, ਚਾਰੇ ਪਾਸੇ ਮੱਚੀ ਪਈ ਸੀ ਹਾਹਾਕਾਰ, ਸਾਡਾ ਵੰਡਿਆ ਗਿਆ ਸੀ ਪੰਜਾਬ।
ਹੂੰ। ਹੂੰ। ਪੰਜਾਬ, ਵਾਹ ਵਾਹ।
ਸਾਡਾ ਵੰਡਿਆ ਗਿਆ ਸੀ ਪੰਜਾਬ। ਧਰਮਾਂ ਦੀ ਆੜ 'ਚ ਲੜਾਈ ਹੋਈ ਸੀ, ਧਰਮਾਂ ਦੀ ਆੜ 'ਚ ਲੜਾਈ ਹੋਈ ਸੀ, ਮਾਵਾਂ ਧੀਆਂ ਦੀ ਇੱਜ਼ਤ ਨਿਲਾਮ ਹੋਈ ਸੀ।
ਹੂੰ। ਹਾਏ।
ਧਰਮਾਂ ਦੀ ਆੜ 'ਚ ਲੜਾਈ ਹੋਈ ਸੀ, ਮਾਵਾਂ ਧੀਆਂ ਦੀ ਇੱਜ਼ਤ ਨਿਲਾਮ ਹੋਈ ਸੀ, ਇਨਸਾਨੀਅਤ ਹੋਈ ਸੀ ਸ਼ਰਮਸ਼ਾਰ,
ਹੂੰ। ਹੂੰ। ਹਾਂ, ਇਨਸਾਨੀਅਤ ਹੋਈ ਸੀ ਸ਼ਰਮਸਾਰ, ਬਿਲਕੁਲ।
ਸ਼ਰਮਸ਼ਾਰ, ਸਾਡਾ ਵੰਡਿਆ ਗਿਆ ਸੀ ਪੰਜਾਬ।
ਆਹਾ ਹਾ।
ਸੰਨ 47 ਦੁੱਖ ਝੱਲੇ ਬੇਹਿਸਾਬ, ਫਿਰਕੂ ਦੰਗਿਆਂ ਦਾ ਕੋਈ ਰਿਹਾ ਨਾ ਹਿਸਾਬ।
ਹੂੰ। ਹਿਸਾਬ, ਬਹੁਤ ਅੱਛਾ।
ਕੋਈ ਹਿਸਾਬ ਕਿਤਾਬ ਨਹੀਂ ਸੀ ਯਾਰ ਇੰਨੇ ਦੰਗੇ।
ਨਾ ਜੀ ਨਾ, ਨੈਵਰ।
ਸੰਨ 47 ਦੁੱਖ ਝੱਲੇ ਬੇਹਿਸਾਬ, ਫਿਰਕੂ ਦੰਗਿਆਂ ਦਾ ਕੋਈ ਰਿਹਾ ਨਾ ਹਿਸਾਬ।
ਹੂੰ।
ਨਨਕਾਣਾ ਰਹਿ ਗਿਆ ਉੱਧਰ, ਨਾਲੇ ਜਿਹਲਮ ਚਨਾਬ।
ਹਾਂ, ਨਨਕਾਣਾ ਰਹਿ ਗਿਆ ਉਧਰ, ਜਿਹਲਮ ਚਨਾਬ, ਬਹੁਤ ਅੱਛਾ।
ਉੱਧਰ ਨਾਲੇ ਜਿਹਲਮ ਚਨਾਬ, ਸਾਡਾ ਵੰਡਿਆ ਗਿਆ ਸੀ ਪੰਜਾਬ।
ਪੰਜਾਬ, ਬਹੁਤ ਅੱਛਾ, ਬਹੁਤ ਅੱਛਾ।
ਇਨਸਾਨ ਦਾ ਇਨਸਾਨ ਤੇ ਕਹਿਰ ਢਹਿ ਗਿਆ, ਇੱਕ ਭਾਈ ਉੱਧਰ ਇੱਕ ਇੱਧਰ ਰਹਿ ਗਿਆ।
ਹੂੰ। ਇੱਧਰ ਰਹਿ ਗਿਆ, ਹਾਏ।
ਇਹ ਦੁਖਾਂਤ ਸਾਰਿਆਂ ਨਾਲੋਂ ਵੱਡਾ ਜੀ।
ਹਾਏ, ਬਹੁਤ ਵੱਡਾ ਦੁੱਖ।
ਇਨਸਾਨ ਦਾ ਇਨਸਾਨ ਤੇ ਕਹਿਰ ਢਹਿ ਗਿਆ, ਇੱਕ ਭਾਈ ਉੱਧਰ ਇੱਕ ਇੱਧਰ ਰਹਿ ਗਿਆ।
ਹੂੰ।
ਨਹੀਂ ਭੁੱਲੀ ਅਜੇ ਤੱਕ ਭਰੀ ਲਹੂ ਦੀ ਚਨਾਬ, ਸਾਡਾ ਵੰਡਿਆ ਗਿਆ ਸੀ ਪੰਜਾਬ।
ਓ ਹੋ ਹੋ। ਪੰਜਾਬ, ਬਹੁਤ ਅੱਛਾ।
ਕਈਆਂ ਨੇ ਤਾਂ ਆਪਣਾ ਧਰਮ ਨਿਭਾਇਆ ਸੀ, ਕਈਆਂ ਨੇ ਉਸ ਟਾਈਮ ਚੰਗੇ ਕੰਮ ਵੀ ਕੀਤੇ ਸੀ ਜੀ, ਬਹੁਤ ਆਪਣਾ ਫਰਜ਼ ਨਿਭਾਇਆ ਸੀ।
ਹੂੰ। ਕੀਤੇ ਆ, ਬਿਲਕੁਲ ਕੀਤੇ ਜੀ।
ਉਹਨਾਂ 'ਤੇ ਮੈਂ ਲਿਖਿਆ, ਕਿਉਂਕਿ ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ।
ਇੱਕੋ ਜਿਹੇ ਨਹੀਂ ਹੁੰਦੇ, ਬਿਲਕੁਲ ਦਰੁਸਤ।
ਕਈਆਂ ਨੇ ਤਾਂ ਆਪਣਾ ਧਰਮ ਨਿਭਾਇਆ ਸੀ, ਔਰਤਾਂ ਦੀ ਇੱਜ਼ਤ ਨੂੰ ਬਚਾਇਆ ਸੀ।
ਹਾਂ, ਬਹੁਤ ਖੂਬ।
ਕਈਆਂ ਨੇ ਤਾਂ ਆਪਣਾ ਧਰਮ ਨਿਭਾਇਆ ਸੀ, ਔਰਤਾਂ ਦੀ ਇੱਜ਼ਤ ਨੂੰ ਬਚਾਇਆ ਸੀ, ਪੂਰਾ ਪੂਰਾ ਰੱਖਿਆ ਸੀ ਉਹਨਾਂ ਦਾ ਖਿਆਲ, ਸਾਡਾ ਵੰਡਿਆ ਗਿਆ ਸੀ ਪੰਜਾਬ।
ਹੂੰ। ਪੰਜਾਬ, ਬਹੁਤ ਅੱਛਾ, ਬਹੁਤ ਅੱਛਾ।
ਸਾਡਾ ਵੰਡਿਆ ਗਿਆ ਸੀ ਪੰਜਾਬ।
ਪੰਜਾਬ।
ਅਖੀਰਲਾ ਪੈਰਾ ਜੀ। ਜਦੋਂ ਤੋਂ ਹਿੰਦ ਅਤੇ ਪਾਕ ਦੇ ਰਾਹ ਖੁੱਲ੍ਹੇ ਨੇ, ਆਪਣੇ ਬਾਰਡਰ ਖੁੱਲ੍ਹੇ ਨੇ ਜਦੋਂ ਤੋਂ ਹਿੰਦ ਅਤੇ ਪਾਕ ਦੇ ਰਾਹ ਖੁੱਲ੍ਹੇ ਨੇ, ਚਿਰਾਂ ਤੋਂ ਵਿਛੜੇ ਭਾਈ ਇੱਥੇ ਆਣ ਮਿਲੇ ਨੇ।
ਹੂੰ। ਜੀ। ਮਿਲੇ ਨੇ, ਬਿਲਕੁਲ ਦਰੁਸਤ, ਬਿਲਕੁਲ।
ਹਾਂਜੀ। ਜਦੋਂ ਤੋਂ ਹਿੰਦ ਅਤੇ ਪਾਕ ਦੇ ਰਾਹ ਖੁੱਲ੍ਹੇ ਨੇ, ਚਿਰਾਂ ਤੋਂ ਵਿਛੜੇ ਭਾਈ ਇੱਥੇ ਆਣ ਮਿਲੇ ਨੇ। ਹੀਰਾ ਕਰੇ ਅਰਦਾਸ ਕੋਈ ਹੋ ਜੇ ਚਮਤਕਾਰ।
ਹਾਂ, ਹੀਰਾ ਕਰੇ ਅਰਦਾਸ।
ਹੀਰਾ ਕਰੇ ਅਰਦਾਸ ਕੋਈ ਹੋਵੇ ਚਮਤਕਾਰ, ਸਾਡਾ ਇੱਕ ਹੋ ਜਾਵੇ ਚੜ੍ਹਦਾ ਤੇ ਲਹਿੰਦਾ ਪੰਜਾਬ।
ਪੰਜਾਬ, ਬਹੁਤ ਅੱਛਾ, ਬਹੁਤ, ਦੁਬਾਰਾ ਪਲੀਜ਼।
ਜਦੋਂ ਹਿੰਦ ਅਤੇ ਪਾਕ ਦੇ ਰਾਹ ਖੁੱਲ੍ਹੇ ਨੇ, ਚਿਰਾਂ ਤੋਂ ਵਿਛੜੇ ਭਾਈ ਇੱਥੇ ਆਣ ਮਿਲੇ ਨੇ।
ਆਣ ਮਿਲੇ ਨੇ।
ਹੀਰਾ ਕਰੇ ਅਰਦਾਸ ਕੋਈ ਹੋ ਜੇ ਚਮਤਕਾਰ। ਹੀਰਾ ਕਰੇ ਅਰਦਾਸ ਕੋਈ ਹੋ ਜੇ ਚਮਤਕਾਰ, ਸਾਡਾ ਇੱਕ ਹੋ ਜਾਵੇ ਚੜ੍ਹਦਾ ਤੇ ਲਹਿੰਦਾ ਪੰਜਾਬ।
ਪੰਜਾਬ,
ਸਾਡਾ ਇੱਕ ਹੋ ਜਾਵੇ ਚੜ੍ਹਦਾ ਤੇ ਲਹਿੰਦਾ ਪੰਜਾਬ।
ਪੰਜਾਬ, ਬਹੁਤ ਅੱਛਾ, ਬਹੁਤ ਅੱਛਾ। ਦੋਸਤੋ, ਜਿਵੇਂ ਮੈਂ ਗੱਲ ਦੀ ਸ਼ੁਰੂਆਤ ਹੀ ਕੀਤੀ ਸੀ ਕਿ ਉਹ ਵਕਤ ਜਿਹੜਾ ਸੀ ਵਾਕਈ ਬਹੁਤ ਦੁਖਦਾਇਕ ਵਕਤ ਸੀਗਾ ਔਰ ਦੋ ਦੇਸ਼ਾਂ ਦੀ ਵੰਡ ਹੋਈ, ਵੰਡ ਦੇ ਵਿੱਚ ਕਿਸ ਤਰ੍ਹਾਂ ਦਾ ਕੀ ਕੀ ਹੋਇਆ ਇਹ ਹੀਰਾ ਜੀ ਨੇ ਆਪਣੀ ਕਵਿਤਾ ਦੇ ਰਾਹੀਂ ਵੀ ਦੱਸਿਆ। ਸੋ ਦੋਸਤੋ, ਜਿਹੜਾ ਵਕਤ ਹੈ ਉਹ ਕਦੋਂ ਕਿਸ ਤਰ੍ਹਾਂ ਦਾ ਆ ਜਾਏ ਕਿਸੇ ਨੂੰ ਕੁਝ ਵੀ ਪਤਾ ਨਹੀਂ ਹੈ। ਅੱਜ ਹੀਰਾ ਜੀ ਸਾਡੇ ਨਾਲ ਨੇ ਔਰ ਅਸੀਂ ਇਹਨਾਂ ਨੂੰ ਸਟੂਡੀਓ ਵਿੱਚ ਆਉਣ ਲਈ ਵੀ ਇੱਕ ਬੇਨਤੀ ਕਰਾਂਗੇ ਕਿ ਸਟੂਡੀਓ ਦੇ ਵਿੱਚ ਆਓ ਔਰ ਆਪਾਂ ਉਹ ਸਾਹਿਤਿਕ ਮਾਹੌਲ ਦੇ ਵਿੱਚ ਮਤਲਬ ਇਹਨਾਂ ਨੂੰ ਇੱਕ ਵਾਰ ਫਿਰ ਰੂਬਰੂ ਕਰਾਂਗੇ, ਕਿਉਂਕਿ ਮਿੰਨੀ ਕਹਾਣੀਆਂ ਵੀ ਲਿਖਦੇ ਨੇ, ਕਹਾਣੀਆਂ ਵੀ ਲਿਖਦੇ ਨੇ, ਗੀਤ, ਗਜ਼ਲ, ਕਵਿਤਾ, ਨਜ਼ਮ ਸਭ ਕੁਝ ਲਿਖਦੇ ਨੇ ਔਰ ਅਜਿਹੇ ਸਾਹਿਤਕਾਰ ਜਿਹੜੇ ਨੇ ਉਹ ਸਾਡੇ ਸਮਾਜ ਦੇ ਕੋਲ ਹੈ ਔਰ ਸਾਡੇ ਇਰਦ ਗਿਰਦ ਨੇ, ਲੇਕਿਨ ਕਿਤੇ ਨਾ ਕਿਤੇ ਕੁਝ ਇੱਕ ਦਾਇਰੇ ਨੇ ਜੋ ਇਹਨਾਂ ਲੋਕਾਂ ਨੂੰ ਬਾਹਰ ਕੱਢਦੇ ਨੇ। ਅੱਛੀ ਗੱਲ ਹੈ ਕਿ ਆਪਣੇ ਪਲੇਟਫਾਰਮ ਦੇ ਉੱਪਰ ਆਪਣੀ ਜ਼ਿੰਦਗੀ ਦੀ ਕਵਿਤਾਵਾਂ ਨੂੰ ਉਹ ਰੱਖਦੇ ਨੇ ਔਰ ਲੋਕ ਉਹਨਾਂ ਨੂੰ ਉਹਨਾਂ ਦੇ ਕਵਿਤਾਵਾਂ ਦੀ ਤਾਰੀਫ ਵੀ ਕਰਦੇ ਨੇ। ਹੀਰਾ ਜੀ, ਸਾਨੂੰ ਬਹੁਤ ਅੱਛਾ ਲੱਗਾ ਅੱਜ POSU-NAMA ਚੈਨਲ ਦੇ ਨਾਲ ਇਸ ਕਵਿਤਾਵਾਂ ਨੂੰ ਲੈ ਕੇ ਸਾਹਿਤਿਕ ਮਾਹੌਲ ਦੇ ਵਿੱਚ ਆਪ ਜੀ ਨੇ ਕਿਸ ਤਰ੍ਹਾਂ ਮਹਿਸੂਸ ਕੀਤਾ?
ਮੈਨੂੰ ਅੱਜ ਬਹੁਤ ਵਧੀਆ ਲੱਗਿਆ ਜੀ, POSU-NAMA ਦੀ ਟੀਮ ਸਾਡੇ ਘਰ ਆਈ ਆ ਅਤੇ ਬਹੁਤ ਅੱਛਾ ਲੱਗਿਆ।
ਕਿਆ ਬਾਤ,
ਮੈਂ ਤਾਂ ਜੱਸਲ ਸਾਹਿਬ ਦਾ ਬਹੁਤ ਕਈ ਸਾਲਾਂ ਤੋਂ ਫੈਨ ਆ ਜੀ।
ਦੀਵਾਨਾ
<laughs> ਕਈ ਸਾਲਾਂ ਤੋਂ ਮੈਂ ਫੈਨ ਆ ਇਹਨਾਂ ਦਾ, ਇਹਨਾਂ ਦੇ ਨਾਲ ਜੁੜਿਆ ਵਾਂ।
ਜੀ, ਜੀ ਜੀ,
ਅਤੇ ਮੈਂ ਜੱਸਲ ਸਾਹਿਬ ਦਾ ਅਤੇ ਤੁਹਾਡਾ, ਸਹੋਤਾ ਸਾਹਿਬ ਜੀ ਦਾ ਅਤੇ ਨਿਰਮਲ ਸਿੰਘ ਜੀ ਦਾ, ਚੰਨਣ ਸਿੰਘ ਜੀ ਦਾ, ਮੇਰੇ ਘਰ ਆਏ ਹੋ ਅਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਤੁਹਾਡਾ ਧੰਨਵਾਦ ਕਰਦਾ ਅਤੇ ਪੋਸੂ ਟੀਮ ਦਾ ਬਹੁਤ ਬਹੁਤ ਧੰਨਵਾਦ।
ਕਿਆ ਬਾਤ, ਚੰਨਣ ਸਿੰਘ,
ਮੈਂ ਅੱਗੇ ਤੋਂ ਵੀ ਇਸ ਤੋਂ ਵੀ ਹੋਰ ਵਧੀਆ ਲਿਖਣ ਦੀ ਕੋਸ਼ਿਸ਼ ਕਰਾਂਗਾ।
ਸ਼ੁਕਰੀਆ। ਕਿਆ ਬਾਤ ਹੈ, ਨਹੀਂ ਤੁਸੀਂ ਬਹੁਤ ਸੋਹਣਾ ਲਿਖਦੇ ਹੋ। ਸੋ ਦੋਸਤੋ, ਤੁਹਾਨੂੰ ਸਾਡੀ ਇਹ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ ਹੈ, ਹਮੇਸ਼ਾ ਮੈਂ ਕਹਿੰਦਾ ਹੁੰਦਾ ਫੀਡਬੈਕ ਜ਼ਰੂਰ ਦਿਆ ਕਰੋ, ਕਿਉਂਕਿ ਤੁਸੀਂ ਦੇਸ਼ਾਂ ਵਿਦੇਸ਼ਾਂ ਵਿੱਚ ਜਦੋਂ ਬੈਠਦੇ ਹੋ, ਕੋਈ ਕਮੈਂਟ ਕਰਦੇ ਹੋ, ਫੋਨ ਕਰਦੇ ਹੋ ਤੇ ਸਾਡੇ ਹੌਸਲੇ ਤਾਂ ਬੁਲੰਦ ਹੁੰਦੇ ਹੈ, ਲੇਕਿਨ ਕੋਈ ਕਮੀਆਂ ਵੀ ਦੱਸਿਆ ਕਰੋ। ਆਪਾਂ ਹੋਰ ਇਸ ਚੀਜ਼ ਨੂੰ, ਇਸ ਐਪੀਸੋਡ ਨੂੰ ਇੰਪਰੂਵ ਕਰੀਏ ਤਾਂ ਕਿ ਤੁਸੀਂ ਹੋਰ ਵਧੀਆ ਤਰੀਕੇ ਨਾਲ ਇੰਜੋਏ ਕਰ ਸਕੋ। ਫਿਰ ਲਾਸਟ ਵਿੱਚ ਕਹਾਂਗਾ, ਜੇਕਰ ਤੁਸੀਂ ਵੀ ਸਾਹਿਤ ਦੀ ਕਿਸੇ ਵੀ ਵੰਨਗੀ ਦੇ ਪ੍ਰਤੀ ਤੁਹਾਡਾ ਝੁਕਾਅ ਹੈ, ਲਿਖਦੇ ਹੋ, ਤਾਂ ਤੁਸੀਂ ਨੀਚੇ ਦਿੱਤੇ ਟੀਵੀ ਸਕਰੀਨ ਤੇ ਜਿਹੜਾ ਪੂਰਾ ਪ੍ਰੋਗਰਾਮ ਚੱਲ ਰਿਹਾ ਉਸ ਤੇ ਜੋ ਵੀ ਨੰਬਰ ਚੱਲ ਰਹੇ ਨੇ ਉਹਨਾਂ ਨੰਬਰਾਂ ਨੂੰ ਡਾਇਲ ਕਰੋ, ਸਾਡੇ ਨਾਲ ਸਿੱਧੀ ਗੱਲਬਾਤ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਕੈਮਰਾਮੈਨ ਚੰਦਨ ਸਿੰਘ ਦੇ ਨਾਲ ਮੈਨੂੰ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਜੁੜੇ ਰਹੋ POSU-NAMA ਚੈਨਲ ਦੇ ਨਾਲ।